ਬਾਪੂ, ਤੈਨੂੰ ਲੱਗ ਗਿਆ ਸੀ ਪਤਾ ਵੀ ਉਹ ਮੁੰਡੇ ਕੈਮਰੇ 'ਚ ਚੱਕੀ ਫਿਰਦੇ ਨੇ?
ਹਾਂ, ਲੱਗ ਗਿਆ ਪਤਾ।
ਹੈਂ? ਤੂੰ ਪੱਗ ਵੀ ਖੋਲ ਕੇ ਬੰਨਣ ਲੱਗ ਗਿਆ ਸੀ ਫਿਰ।
ਅਸੀਂ ਤਾਂ ਊਂ
ਠੀਕ ਆ।
ਅਸੀਂ ਤਾਂ ਊਂ ਡਰਦੇ ਹਾਂ ਵੀ ਕੈਮਰੇ ਚੱਕੀ ਫਿਰਦੇ ਨੇ, ਕਿਤੇ ਬਾਹਰਲੀ ਕੰਪਨੀ ਤਾਂ ਨਹੀਂ ਕਬਜ਼ਾ ਕਰਨ ਆ ਗਈ।
ਹੁਣ ਭਾਈ ਕੀ ਕਰੀਏ?
ਹਾਂ
ਸਾਡੇ ਟਿੱਬੇ ਚਕਾਤੇ ਗਵਰਨਮੈਂਟ ਨੇ, ਵੱਡੀਆਂ ਮੋਟਰਾਂ ਦੀਆਂ, ਵੱਡੇ ਟਰੈਕਟਰ ਦੇ ਤੇ ਹੁਣ ਵਿਹਲੇ ਕਰਤੇ ਹੁਣ।
ਹਾਂ, ਮੋਟਰਾਂ ਨੇ ਨੁਕਸਾਨ ਕੀਤਾ। ਆਹ ਹੱਥ 'ਚ ਰੱਖ।
ਓਏ ਨਹੀਂ ਮੈਂ ਫੜਦਾ।
ਉਹ ਰੱਖ ਰੱਖ ਲੈ, ਰੱਖ ਲੈ, ਇਹ ਤੋਂ ਵੀ ਡਰ
ਨਾ ਨਾ ਨਾ।
ਫੜਦਾ ਤਾਂ ਸੀ।
ਲੱਗਦਾ। ਕਿੰਨੀ ਉਮਰ ਹੋ ਗਈ ਬਾਪੂ ਤੇਰੀ?
ਹੋਰ ਨਾ ਮੁੰਡਾ ਹੋ ਜੇ।
ਹੱਲਿਆ ਨੂੰ ਸਾਲ ਦਾ ਸੀ।
1 ਸਾਲ ਦਾ।
ਹਾਂ, 1.5 ਸਾਲ ਦਾ ਹੋਊਗਾ ਬਸ। ਬੁੜੀ ਦੱਸਦੀ ਹੁੰਦੀ, ਮੇਰੇ ਕੋਲ ਜਨਮ ਪੱਤਰੀ ਹੈ।
45 ਕੁ ਦਾ ਜਨਮ ਹੋਊ ਤੁਹਾਡਾ।
ਬਸ ਕਿਤੇ ਰਹਿਣਾ ਹੀ ਨਹੀਂ,
45।
ਰੋਡੇ ਤੂੰ ਵੀ ਸੁਣਾ ਦੇ ਕੋਈ।
45 ਸ਼ਾਇਦ ਨਹੀਂ ਸੀ ਜਾਣਦੇ।
ਹੂੰ।
ਬੁੜੀ ਦੱਸਦੀ ਹੁੰਦੀ
ਰੋਡੇ ਬੈਠਾ ਹੋ ਯਾਰ।
ਬਾਪੂ, ਰੌਲਾ ਬਾਹਲਾ ਪਾਉਂਦੇ ਆ ਨਾ ਬੰਦੇ, ਰੌਲਾ ਬਾਹਲਾ ਪਾਉਂਦੇ ਆ ਬੰਦੇ।
ਹੈ। ਹੋਰ ਵਿਹਲੇ ਆ, ਵਿਹਲੇ ਆ।
ਹੈਂ? ਹਾਂ
ਕਣਕ ਨਹੀਂ ਗੁੱਡਣੀ ਸੀ, ਨੱਕੇ ਨਹੀਂ ਵੱਢਣੇ, ਹੁਣ
ਇਹਦੇ ਵੀ ਲੈ, ਇਹਨੂੰ
ਹਾਂ ਹਾਂ,
ਜ਼ਮੀਨ ਨਹੀਂ ਵਾਹੁਣੀ। ਇਹ ਬਾਹਲਾ ਵੱਡਾ ਚੈਨਲ ਨਾ ਭਰ ਉਸਦਾ ਸ਼ੀਸ਼ੇ ਵਾਂਗੂ ਲਾਈ ਖੜੇ।
ਉਹਨਾਂ ਨੂੰ ਕਿਹੜਾ ਪਤਾ ਸੀ ਵੀ ਇਹਨਾਂ ਨੂੰ।
ਕਿਤੇ ਚਾਚਾ ਭਤੀਜਾ ਫਸ ਜਾਓ ਦੋਵੇਂ।
ਤੂੰ ਐਂ ਦੱਸ ਵੀ ਉਹ
ਹਾਂਜੀ, ਇਹ
ਰੋਡੇ ਤੂੰ ਇਹਦੇ ਇੱਧਰ ਵੀ ਲਾਈ।
ਜਵਾਕ ਜਵਾਕ।
ਬੁਲਾਈ ਜਾਂਦੇ, ਉੱਧਰ ਭਰੀ ਜਾਂਦੇ ਨੇ।
ਆ ਮੇਰੇ ਚਾਚੇ ਦਾ।
ਸਾਡੇ ਸਾਰੀ ਪਏ ਇਹ ਭਤੀਜਾ ਹੈ।
ਸਾਡਾ ਬੁੜਾ ਟਿੱਬੀ ਲੈਂਦਾ ਸੀ,
ਅੱਛਾ, ਇਹ ਭਤੀਜਾ।
ਸਾਡਾ ਬੁੜਾ
ਤਾਈਓ ਤਾਂ ਚੰਗਿਆੜ ਜ਼ਿਆਦੇ ਮਾਰਦੇ ਨੇ, ਇਹ ਪਤਾ ਨੀ ਦੂਏ ਡਾਕਾ ਵਾਲੇ ਆ।
ਮੈਨੂੰ ਐ ਲੱਗਦਾ ਵੀ ਤੁਹਾਡੇ ਚਾਚੇ ਭਤੀਜੇ ਦਾ ਵੱਡਾ ਕਬਜ਼ਾ ਸੱਥ 'ਚ। ਹੈਂ?
ਨਾ ਜ਼ਮੀਨ ਸਸਤੀ ਲੈਂਦਾ ਸੀ ਟਿੱਬੇ ਵਾਲੀ,
ਹਾਂ
ਸਸਤੀ ਜ਼ਮੀਨ ਲੈਂਦਾ ਸੀ, ਭੁਰੀ ਜਾਂਦੇ ਤੇ।
ਉਹ ਸਾਰੀ ਚੱਕੜੀ ਪੈ ਗਈ, ਤਾਂ ਹੀ ਤਾਂ ਹੁਣ ਪੁੜੇ ਜੇ ਤੋੜੀ ਬੈਠੇ ਆ।
ਹਾਂ। ਕਿੰਨਾ ਕੁ ਗੁੜ ਖਾ ਜਾਂਦਾ ਸੀ ਬਾਪੂ ਤੂੰ?
ਕੀ ਤੇ ਕਿੰਨਾ ਕੀ ਤੇ ਤੋੜਾ ਦੀ ਕੋਈ 40 40 ਮਣ ਪੱਕਾ ਹੋ ਜਾਂਦਾ ਹੀ ਖਾ ਸਾਰਾ ਗੁੜ।
ਅੱਛਾ, ਤੁਸੀਂ ਕੀ ਖਾਂਦੇ ਜਵਾਨੀ ਪਹਿਰੇ ਵੇਲੇ?
ਤੈਨੂੰ ਦੱਸਿਆ ਤਾਂ ਹੈਗਾ,
ਛੋਲਿਆਂ ਦੀਆਂ ਰੋਟੀਆਂ,
ਹਾਂ।
ਗੰਨੇ ਚੂਪਦੇ ਤੇ ਗਾਜਰਾਂ ਖਾਂਦੇ ਤੇ
ਮੱਕੀ, ਗੰਨੇ, ਕੁੱਕੜੀਆਂ, ਆਹ ਚੀਜ਼ ਹੁੰਦੀਆਂ।
ਅੱਛਾ। ਹਾਂ। ਅੱਛਾ।
ਸ਼ਕਰਕੰਦੀਆਂ
ਆਏ ਉਧਰ ਭਰੀ ਜਾਂਦੇ ਨੇ ਸਾਰਾ।
ਗੁੜ ਖਾਂਦੇ ਤੇ ਹੋਰ
ਚੱਲ ਹੁਣ
ਹੂੰ।
ਖਾਂਦੇ ਤੇ।
ਹੋਰ ਦੀ ਵਾਰੀ ਲੈ ਲਓ ਬਈ।
ਹੈਂ? ਫਿਰ ਐਂ ਵੀ ਨਾ ਕਹਿ ਦੇਣ ਵੀ ਬਾਪੂ ਨੇ ਕਬਜ਼ਾ ਕਰ ਲਿਆ।
ਨਹੀਂ ਨਹੀਂ,
ਸਤਿ ਸ੍ਰੀ ਅਕਾਲ ਬਾਪੂ, ਠੀਕ ਹੋ? ਠੀਕ ਆ। ਬਾਪੂ, ਤੈਨੂੰ ਲੱਗ ਗਿਆ ਸੀ ਪਤਾ ਵੀ ਉਹ ਮੁੰਡੇ ਕੈਮਰੇ 'ਚ ਚੱਕੀ ਫਿਰਦੇ ਨੇ?
ਹਾਂ, ਲੱਗ ਗਿਆ ਪਤਾ।
ਹੈਂ? ਤੂੰ ਪੱਗ ਵੀ ਖੋਲ ਕੇ ਬੰਨਣ ਲੱਗ ਗਿਆ ਸੀ ਫਿਰ।
ਅਸੀਂ ਤਾਂ ਊਂ
ਠੀਕ ਆ।
ਅਸੀਂ ਤਾਂ ਊਂ ਡਰਦੇ ਹਾਂ ਵੀ ਕੈਮਰੇ ਚੱਕੀ ਫਿਰਦੇ ਨੇ, ਕਿਤੇ ਬਾਹਰਲੀ ਕੰਪਨੀ ਤਾਂ ਨਹੀਂ ਕਬਜ਼ਾ ਕਰਨ ਆ ਗਈ। ਸਾਨੂੰ ਇਹ ਡਰ ਜ਼ਿਆਦਾ, ਇਹ ਖਤਰਾ ਸਾਨੂੰ ਜ਼ਿਆਦਾ ਹੋ ਰਿਹਾ ਹੈ ਵੀ ਕਿਤੇ ਕੰਪਨੀ ਵਾਲੇ ਆ ਗਏ ਉਰੇ ਵੀ ਦੇਖ ਲੈਂਦੇ ਵੀ ਏਰੀਆ 'ਚ ਹਿੱਟ ਹੈ।
ਆਹੋ, ਇਹ ਬਾਹਲਾ ਖਤਰਾ ਹੈ, ਇਹ ਬਾਹਲਾ ਖਤਰਾ। ਹੋਰ ਦੱਸੋ ਬਾਪੂ, ਸਿਹਤਾਂ ਚੰਗੀਆਂ, ਤੰਦਰੁਸਤੀਆਂ? ਅਸੀਂ ਤਾਂ ਬਾਪੂ ਚੰਡੀਗੜ੍ਹੋਂ ਆਉਣੇ ਹੁੰਦੇ ਆ ਤੇ ਤੁਹਾਡੇ ਵਰਗੇ ਬਾਪੂਆਂ ਨਾਲ ਕਰਦੇ ਆ ਗੱਲਾਂ ਬਾਤਾਂ।
ਅੱਛਾ,
ਪੁਰਾਣਾ ਟਾਈਮ ਕਿਵੇਂ ਟਪਾਇਆ ਤੇ ਹੁਣ ਕਿਵੇਂ ਜ਼ਿੰਦਗੀ ਨਜ਼ਾਰੇ ਨਾਲ ਲੰਘ ਰਹੀ ਹੈ ਜ਼ਿੰਦਗੀ?
ਪੁਰਾਣਾ ਲੰਘ ਗਿਆ, ਲੰਘ ਗਿਆ, ਹੁਣ ਤਾਂ ਕੋਈ ਨਹੀਂ ਲੰਘਦੀ
ਹੈਂ?
ਹੁਣ ਵਿਹਲੇ ਕਰਤੇ ਜਵਾਕਾਂ
ਨਜ਼ਾਰੇ ਨਾਲ, ਹੁਣ ਤਾਂ ਲੰਘੇ ਨੇ।
ਹੈਂ?
ਨੇ ਵਿਹਲੇ ਕਰਤੇ ਹੁਣ।
ਕਿਉਂ ਵਿਹਲੇ ਕਹਿੰਦੇ ਕਰੋ ਨਜ਼ਾਰੇ ਲਓ।
ਕੀ ਕਰਤਾ?
ਇਹ ਤਾਂ ਇੱਕ ਉਹ ਲਾਇਆ ਤੇਰੇ ਬਾਹਰ ਜੀ ਰਿਕਾਰਡ
ਆ
ਕੈਮਰਾ ਲਾਇਆ ਹੈ।
ਕਰਾਂਗੇ। ਹੈਂ?
ਉਹ ਲਾਉਂਦੇ ਨੇ ਫੋਟੋ ਲਾਉਂਦੇ ਨੇ।
ਉਹ ਸੱਥਾਂ 'ਚ ਗੱਲਾਂ ਕਰਦੇ ਨੇ ਬਾਬਿਆਂ ਨਾਲ, ਇਹ ਲਾਏ ਨੇ।
ਹਾਂ, ਹੋਰ ਦੱਸ।
ਇਹਦੇ ਹਲਵਾਹੇ ਹੋਏ ਨੇ, ਛੋਲੇ ਬੀਜੇ ਹੋਏ ਨੇ,
ਹਾਂ, ਚਿਹਰੇ ਦਾ ਨੂਰ ਦੱਸਦਾ ਬਾਪ।
ਉਹ ਬਾਬੇ ਦੇ ਪਾਓ ਕਾਠੀ ਅਸਲ,
ਕੁਕੜੀਆਂ ਖਾਧੀਆਂ ਹੋਈਆਂ ਨੇ,
ਹੈਂ?
ਉਹ ਜ਼ਿਆਦਾ ਬੋਲਦਾ।
ਕੁਕੜੀਆਂ ਖਾਧੀਆਂ ਨੇ, ਮੂੰਗਫਲੀਆਂ ਖਾਧੀਆਂ ਹੋਈਆਂ ਨੇ
ਉਹਦੇ
ਹਾਂ,
ਭੁੰਨ ਕੇ।
ਇੱਕ ਜਿੱਪ ਜੀ ਉਹਦੇ ਲਾ ਦੇ ਹੁਣ, ਉਹ ਬਹੁਤ ਜ਼ਿਆਦਾ ਉਹ ਹੈ।
ਉਹਦੇ ਵੀ ਲਾ ਦਾਂਗੇ ਬਾਪੂ ਦੇ।
ਹੁਣ ਭਾਈ ਕੀ ਕਰੀਏ?
ਹਾਂ
ਹਾਂ
ਸਾਡੇ ਟਿੱਬੇ ਚਕਾਤੇ ਗਵਰਨਮੈਂਟ ਨੇ,
ਹਾਂ,
ਹਾਂ,
ਵੱਡੀਆਂ ਮੋਟਰਾਂ ਦੀਆਂ, ਵੱਡੇ ਟਰੈਕਟ ਦੇ ਤੇ ਹੁਣ ਵਿਹਲੇ ਕਰਤੇ ਹੁਣ।
ਮੋਟਰਾਂ ਨੇ ਨੁਕਸਾਨ ਕੀਤਾ।
ਇੱਧਰ ਆ ਬਾਬਾ, ਤੇਰੇ ਲਾ ਤੇ
ਆਹ ਹੱਥ 'ਚ ਰੱਖ, ਉਹ ਰੱਖ ਰੱਖ ਲੈ ਰੱਖ ਲੈ, ਇਹ ਤੋਂ ਵੀ ਡਰ
ਓਏ ਨਹੀਂ ਮੈਂ ਫੜਦਾ, ਨਾ ਨਾ ਨਾ।
ਫੜਦਾ ਤਾਂ ਸੀ।
ਲੱਗਦਾ।
ਲਾ ਦੇ ਲਾ ਦੇ ਲਾ ਦੇ ਜਿੱਪ ਜੀ।
ਹੁਣ ਦੱਸ, ਹੁਣ ਦੱਸ।
ਗੱਲਾਂ ਨਾਲ ਹੀ ਹੁੰਦੇ ਨੇ।
ਦੇਖ, ਸਾਡੇ ਟਿੱਬੇ ਚਕਾਤੇ ਗਵਰਨਮੈਂਟ ਨੇ, ਵੱਡੀਆਂ ਮੋਟਰਾਂ ਦੇਤੀਆਂ, ਵੱਧ ਸਾਡੇ ਖੋਲੇ ਹੈ, ਸਾਨੂੰ ਰੇਹੜੀਆਂ ਦੇਤੀਆਂ ਸਕੂਟਰ ਵਾਲੀਆਂ
ਹੂੰ ਹੂੰ ਹਾਂ
ਹਾਂ, ਹੌਲੀਆਂ।
ਹੈ, ਤੇ ਸਾਡੀਆਂ ਕਿਹੜੀਆਂ ਤਿੰਨ ਪਾਵਰ ਦੀਆਂ ਮੋਟਰਾਂ ਦੀਆਂ ਉਹ ਵੀ ਖਤਮ ਕਰਤੀਆਂ।
ਹਾਂ। ਹੁਣ ਕਿੰਨੇ ਦੀ ਮੋਟਰ ਪੈਂਦੀ ਹੈ ਤੁਹਾਡੇ?
ਹੁਣ ਤਾਂ ਜੀ ਕਹਿ ਨਹੀਂ ਸਕਦੇ, ਇੰਨੀਆਂ ਮੋਟਰਾਂ ਵੱਡੀਆਂ ਦਿੱਤੀਆਂ।
25 ਦੀ 30 ਦੀ, 25 30 ਦੀ ਹੈ ਜੀ।
25-30 ਦੀ ਹੋ ਗਈ।
ਹਾਂ,
ਫਿਰ ਉਵੇਂ ਟਰਾਂਸਫਾਰਮ ਵੀ ਵੱਡੇ ਲਾਉਣੇ ਪੈਂਦੇ ਆ।
ਉਹ ਵੱਡੇ
ਹੋਰ ਉਹ ਵੀ ਵੱਡੇ ਲੱਗਣਗੇ।
ਗਵਰਨਮੈਂਟ ਲਾਉਂਦੀ ਆ ਉਹ
ਹੂੰ।
ਮੋਟਰ ਦੇ ਟਰਾਂਸਫਾਰਮਰ।
ਹੈ
ਅੱਛਾ, ਪਾਣੀ ਕਿੰਨੇ ਕੁ ਡੂੰਘੇ ਆ ਬਾਪੂ ਤੁਹਾਡੇ?
ਪਾਣੀ ਤਾਂ 200 ਤੇ।
150।
150 160 ਤੇ ਗਿਆ ਖੜਾ ਪਾਣੀ।
ਤੇ
ਅੱਛਾ, ਬਹੁਤ ਡੂੰਘੇ ਆ ਨਾ।
ਭਾਈ ਹੁਣ ਕਰੀਏ ਕੀ? ਹੁਣ ਕਦੋਂ ਸਾਨੂੰ ਟਰੈਕਟ ਦੇ ਤੇ ਲੋਹਾ ਦੇਤਾ।
ਕਿੰਨੀ ਉਮਰ ਹੋ ਗਈ ਬਾਪੂ ਤੇਰੀ?
ਹੋਰ ਨਾ ਮੁੰਡਾ ਹੋ ਜੇ।
ਹੱਲਿਆ ਨੂੰ ਸਾਲ ਦਾ ਸੀ।
1 ਸਾਲ ਦਾ।
ਹਾਂ, 1.5 ਸਾਲ ਦਾ ਹੋਊਗਾ ਬਸ। ਬੁੜੀ ਦੱਸਦੀ ਹੁੰਦੀ, ਮੇਰੇ ਕੋਲ ਜਨਮ ਪੱਤਰੀ ਹੈ।
ਹੂੰ। 45 ਕੁ ਦਾ ਜਨਮ ਹੋਊ ਤੁਹਾਡਾ।
ਬਾਕੀ ਕਿਤੇ ਰਹਿਆ ਹੀ ਨਹੀਂ,
45।
ਰੋਡੇ ਤੂੰ ਵੀ ਸੁਣਾ ਦੇ ਕੋਈ ਓਏ,
45 46 ਨਹੀਂ ਸੀ ਜਾਣਦੇ।
ਹੂੰ
ਬੁੜੀ
ਰੋਡੇ ਬੈਠਾ ਹੋ ਯਾਰ,
ਨੇ ਹਲੇ
ਦੱਸਦੀ ਹੁੰਦੀ ਵੀ ਹੱਲਿਆ ਨੂੰ
ਉਹ ਸੁਣਾ ਦੇ ਯਾਰ, ਤੂੰ ਨਸ਼ੇ ਦੀ ਗੱਲ ਸੁਣਾ ਦੇ ਕੋਈ।
ਹੂੰ।
ਹੋ ਜਾ ਯਾਰ, ਹੋ ਜਾ, ਹੋ ਜਾ।
ਬਾਪੂ,
ਇਹਦਾ ਰੌਲਾ ਜ਼ਿਆਦਾ
ਇਹਨੂੰ ਸੋਚ ਲੱਗੀ ਸੀ,
ਬਾਪੂ ਰੌਲਾ ਬਾਹਲਾ ਪਾਉਂਦੇ ਆ ਨਾ ਬੰਦੇ,
ਕਹਿ ਹੋ ਤਾਂ ਬੈਠਾ
ਹੈ।
ਰੌਲਾ ਬਾਹਲਾ ਪਾਉਂਦੇ ਆ ਬੰਦੇ।
ਚਾਚਾ ਬਣ ਕੇ ਹੋ
ਹੋਰ ਵਿਹਲੇ ਆ, ਵਿਹਲੇ ਆ।
ਹੈਂ? ਹਾਂ
ਕਣਕ ਨਹੀਂ ਗੁੱਡਣੀ ਸੀ, ਨੱਕੇ ਨਹੀਂ ਵੱਢਣੇ, ਹੁਣ
ਇਹਦੇ ਵੀ ਲੈ, ਇਹਨੂੰ ਵੀ ਲਾਓ।
ਹਾਂ ਹਾਂ।
ਜ਼ਮੀਨ ਨਹੀਂ ਵਾਹੁਣੀ।
ਪਹਿਲਾਂ ਕਣਕ ਗੁੱਡਦਾ ਹੁੰਦੇ ਸੀ, ਕਣਕ ਗੁੱਡਦੇ ਹੁੰਦੇ।
ਹਲ ਚੱਲਦਾ ਬਾਅਦ ਵਿੱਚ
ਹੋਰ ਖੁਰਪੇ, ਹੁਣ ਤਾਂ ਦਵਾਈ ਹੋ ਗਈ,
ਹੋਰ ਕਣਕ ਗੁੱਡਦੇ ਟਿੱਬੇ
ਹੂੰ
ਹੁਣ ਤਾਂ ਦਵਾਈ ਸਪਰੇ
ਚੱਕ ਤੇ ਕਈਆਂ ਨਾਲ
ਹੂੰ।
ਦਵਾਈ ਲਿਆਂਦੀ ਆਏ ਤੇ ਬਾਹਰ ਦੁਆਰ ਵਾਲਾ ਲੋ, ਆਹ ਵਾਲਾ ਲੋ, ਆ ਜਾ ਹੁਣ।
ਵੱਡੇ ਟਰੈਕਟ ਦੇ
ਬਾਪੂ, ਜਿਵੇਂ ਤੁਸੀਂ ਉਹ ਹੱਲਿਆਂ ਦੀ ਗੱਲ ਕੀਤੀ ਆ, ਉਹਨੂੰ ਤਾਂ ਲੋਕ ਆਜ਼ਾਦੀ ਵੀ ਕਹਿ ਜਾਂਦੇ ਆ, ਤੇ ਆਪਣੇ ਜਿਹੜੇ ਬਜ਼ੁਰਗ ਸੀ ਬਾਪੂ, ਉਹ ਤਾਂ ਇਹਨੂੰ ਹੱਲੇ ਹੀ ਕਹਿੰਦੇ, ਉਦੋਂ ਨੁਕਸਾਨ ਬਹੁਤ ਹੋਇਆ ਸੀ ਨਾ।
ਹੱਲਾ ਹੱਲਾ ਪੈ ਗਿਆ ਕਹਿੰਦੇ,
ਬਾਲਾ ਹੋਏ ਦੇ
ਹੂੰ
ਮਾਰ ਕਟਾਈ ਹੁੰਦੀ, ਬੱਲ ਵੱਢ ਵਢਾਈ।
ਹੂੰ। ਦੱਸਦੇ ਰਹੇ ਹੋਣਗੇ ਬਾਪੂ ਹੁਣੇ ਬਾਅਦ ਚੋਂ ਗੱਲਾਂ ਵੀ ਆਏ ਆਏ ਹੋਇਆ।
ਐਂ ਦੱਸਦੇ ਕਹਿੰਦੇ ਨਾ ਹਰ ਚਾਹੁੰਦੇ ਤੇਰੇ, ਫੇਰ ਪਤਾ ਲੱਗਾ ਵੀ ਹੱਲਾ ਪੈ ਗਿਆ।
ਹੂੰ। ਅੱਛਾ।
ਇਧਰੋਂ ਮਗਰੋਂ ਮਲੇਰਕੋਟਲੇ ਕਿੰਨਿਓ ਲੋਚਾ ਨਹਿਰਾਂ ਚ
ਹਾਂ। ਅੱਛਾ, ਨਹਿਰਾਂ 'ਚ ਜਦੋਂ ਲਾਸਾਂ ਆਈਆਂ ਹਨਾ। ਤੁਹਾਡੇ ਪਿੰਡ 'ਚ ਵੀ ਆਪਣੇ ਭਾਈਚਾਰੇ ਦੇ ਲੋਕ ਹੋਣਗੇ, ਮੁਸਲਮਾਨ ਭਾਈਚਾਰੇ ਦੇ ਸਾਰੇ?
ਹੈਗੇ ਨੇ
ਸਾਡੇ ਨਹੀਂ ਮਾਰੇ,
ਹਾਂ, ਸੋਹਣੀ ਗੱਲ ਆ ਬਾਪੂ। ਹੂੰ।
ਉਹ ਵੀ ਬਾਹਰੇ ਮਾਰਿਆ
ਤਾਂ ਸ਼ੇਰੋਂ ਤਾਂ ਜਖੇਪਣ ਨਹੀਂ ਮਾਰੇ ਨੇ ਜ਼ਿਆਦੇ ਤਾਂ ਮੁਸਲਮਾਨ ਜਾਂ ਸ਼ੇਰੋਂ
ਹਾਂ।
ਆਹੋ, ਉਧਰ ਹੀ ਮਾਰੇ ਦੀ।
ਜਾਂ ਜਖੇਪਣ।
ਅੱਛਾ, ਠੀਕ ਆ, ਠੀਕ ਆ। ਇਕੱਠੇ ਰਹਿੰਦੇ ਸੀ ਨਾ ਬਾਪੂ ਯਾਰ, ਉਹਨਾਂ ਨਾਲ ਕਿਹੜਾ ਕੋਈ ਉਹ ਸੀਗਾ, ਸਾਰੇ ਇਕੱਠੇ ਰਹਿੰਦੇ ਸੀ ਬਜ਼ੁਰਗ।
ਉਹਦਾ ਲੁਕੋ ਕੇ ਰੱਖੇ ਨੇ ਕਿਹੜੇ ਉਰੇ ਤੇ ਮੁਸਲਮਾਨ ਲੁਕੋ ਕੇ ਰੱਖੇ ਨੇ ਲੋਕਾਂ ਨੇ।
ਹਾਂ, ਅੱਛਾ। ਹੂੰ। ਫਿਰ ਪਿੰਡ ਛੱਡ ਕੇ ਨਹੀਂ ਗਏ ਉਹ, ਇੱਥੇ ਹੀ ਰਹੇ।
ਨਾ ਬਰੀ ਰਹਿ ਗਏ, ਨਾ ਰਹਿ ਗਏ, ਵਿੱਚ ਰਹਿ ਗਏ, ਕੋਈ ਰੱਖ ਲਈ
ਰਹਿ ਗਏ ਕੁਛ
ਵਿੱਚ
ਬਸ ਉਹਨੇ।
ਬਾਗੇ ਬਾਅਦ ਕਦੋਂ ਟਿਕ ਗਏ
ਬਾਗ ਵੀ ਗਏ, ਜਿਹੜੇ ਕੈਂਪ 'ਚ ਛੱਡੇ
ਹਾਂ
ਕੈਂਪ 'ਚ ਬਾਪੇ ਤੇ ਜਮਾ ਕਰਤੇ।
ਉਹਨਾਂ ਬਾਗ ਵੀ ਗਏ,
ਹਾਂ।
ਉਹ ਬਾਗ ਗਏ।
ਆ ਉਹਨਾਂ ਨੂੰ ਪਤਾ ਲੱਗ ਗਿਆ ਨਾ ਬਾਪੂ।
ਪੜ੍ਹੇ ਲਿਖੇ ਪਹਿਲਾਂ ਵਾਗੇ, ਜਿਹੜੇ ਅਨਪੜ੍ਹ ਦੇ ਵੀ ਇੱਥੇ ਕਿਹੜਾ ਹਲੇਊਗਾ, ਉਹ ਬਾਅਦ ਕਿਹੜੇ ਨੇ ਰੱਖ ਲਏ
ਹੂੰ
ਇਹ
ਮਗਰੋਂ।
ਆ ਉਹਨਾਂ ਨੂੰ ਕਿਹੜਾ ਪਤਾ ਸੀ ਵੀ ਇਹਨਾਂ ਨੂੰ।
ਬਾਹਲਾ ਵੱਡਾ ਚੈਨਲ ਨਾ ਭਰ ਦੋ, ਉਸਦਾ ਸ਼ੀਸ਼ੇ ਵਾਂਗੂ ਲਾਈ ਹੋਣੇ।
ਕਿਤੇ ਚਾਚਾ ਭਤੀਜਾ ਬਾਜ ਜੋ ਦੋਏ।
ਤੂੰ ਐਂ ਦੱਸ ਵੀ ਉਹ
ਹਾਂਜੀ, ਇਹ
ਰੋਡਿਆ ਤੂੰ ਇਹਦੇ ਇੱਧਰ ਤੂੰ ਜਾਈ
ਜਵਾਕ
ਬੁਲਾਈ ਜਾਂਦੇ, ਉੱਧਰ ਭਰੀ ਜਾਂਦੇ ਨੇ।
ਆ ਮੇਰੇ ਚਾਚੇ ਨੂੰ।
ਉਹਨਾਂ ਦਾ ਕੰਮ ਦਾ ਭਰਨਾ ਬਾਪੂ।
ਮੈਂ ਸਮਝ ਗਿਆ,
ਹੈਂ,
ਤੂੰ ਵੀ ਆਪਦਾ ਦੁੱਖ ਸੁੱਖ ਭਾਈ ਰੌਲਾ ਪੂਰਾ ਫਿਰ ਸਰਕਾਰ ਨੂੰ
ਜਾ ਕੇ ਤੁਸੀਂ ਟੈਲੀਵਿਜ਼ਨ ਚਲਾ ਦੋ, ਇੱਧਰ ਦਿਖਾਓਗੇ।
ਹੋਰ ਜਵਾਕ ਬਾਹਰ ਹੈਗੇ ਨੇ ਆਪਣੇ?
ਨਾ ਜਬ ਪੂਰੀ ਨਹੀਂ ਜਵਾਕ
ਇੱਥੇ ਹੀ ਨੇ? ਅੱਛਾ ਅੱਛਾ, ਬਾਹਰ ਜਾਣ ਦਾ ਕੀਤਾ ਨਹੀਂ ਮਨ ਉਹਨਾਂ ਦਾ।
ਨਾ।
ਫਿਰ ਐਂ ਹੁੰਦਾ ਜਿਵੇਂ ਅਸੀਂ ਪਿੰਡਾਂ 'ਚ ਆਉਣੇ ਆ ਨਾ ਬਾਪੂ, ਤੇ ਜਦੋਂ ਬਜ਼ੁਰਗ ਕੋਈ ਬੋਲਦਾ ਤੇ ਫਿਰ ਉਹਦੇ ਪੁੱਤ ਪੋਤੇ ਫੋਨ ਕਰਦੇ, ਬਾਪੂ ਤੂੰ ਉਹ ਤੇ ਆਇਆ ਸੀ, ਫਿਰ ਉਹ ਗੱਲਾਂ ਬਾਤਾਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਹਾਂ, ਉਹ ਦੇਖਦੇ ਨੇ। ਹਾਂ,
ਨਾਲੇ ਬਾਪੂ ਜਿਹੜੇ ਤੁਹਾਡੇ ਕੋਲੇ ਜ਼ਿੰਦਗੀ ਦੇ ਤਜਰਬੇ ਆ ਨਾ, ਹੁਣ ਵਾਲਿਆਂ ਸਾਡੇ ਕੋਲ ਤਾਂ ਹੈ ਨਹੀਂ। ਤੁਸੀਂ ਤਾਂ ਦੇਖੇ ਜਿਵੇਂ ਬਾਈ ਕਹਿੰਦਾ ਸੀ ਟਿੱਬੇ ਟਿੱਬੇ, ਇੱਧਰ ਵੀ ਬਹੁਤ ਰੇਤਲੀ ਜ਼ਮੀਨ ਸੀਗੀ, ਹੌਲੀ ਹੌਲੀ ਪੱਧਰ ਹੋਈ ਹੋਣੀ ਆ।
ਚਲ ਸਾਡੀ ਤਾਂ ਸਾਰੀ ਉਹ ਟਿੱਬਿਆਂ ਦੀ ਸੀ ਭਾਈ,
ਹੋਰ ਸਾਡੇ ਤਾਂ ਸਾਰੇ ਟਿੱਬੇ ਤੇ ਸਾਡਾ
ਅੱਛਾ
ਸਾਡੇ ਸਾਰੀ ਤੇ ਇਹ ਭਤੀਜਾ
ਬੁੜਾ ਟਿੱਬੀ ਲੈਂਦਾ ਸੀ,
ਅੱਛਾ, ਇਹ ਭਤੀਜਾ।
ਸਾਡਾ
ਤਾਈਓ ਤਾਂ ਕਹਿੰਦਾ ਵੀ
ਮੈਨੂੰ ਐ
ਬੁੜਾ ਟਿੱਬੀ ਲੈਂਦਾ
ਦੇ
ਲੱਗਦਾ ਵੀ ਤੁਹਾਡੇ ਚਾਚੇ
ਸੀ,
ਇਹ ਦੂਏ ਡੱਕ ਵਾਲੇ
ਭਤੀਜੇ ਦਾ ਵੱਡਾ ਕਬਜ਼ਾ ਇਸ ਸੱਥ 'ਚ ਹੈਂ।
ਨਾ, ਜ਼ਮੀਨ ਸਾਥੀ ਲੈਂਦਾ ਸੀ ਟਿੱਬਿਆਂ ਵਾਲੀ,
ਹਾਂ
ਸਸਤੀ ਜ਼ਮੀਨ ਲੈਂਦਾ ਸੀ, ਘੁਲੀ ਜਾਂਦੇ ਤੇ।
ਉਹ ਸਾਰੀ ਚੱਕੜੀ ਪੈ ਗਈ, ਤਾਂ ਹੀ ਤਾਂ ਹੁਣ ਪੁੜੇ ਜੇ ਤੋੜੀ ਬੈਠੇ ਆ,
ਹਾਂ,
ਥੱਕ ਗਏ।
ਠੀਕ ਆ ਠੀਕ ਆ।
ਥੱਕ ਗਏ।
ਕਿੰਨੀ ਉਮਰ ਹੋ ਗਈ ਬਾਪੂ ਫਿਰ ਤੇਰੀ? 47 45 ਮੈਂ ਗਿਣਾ ਫਿਰ।
ਤੂੰ ਇਹਨੇ ਤਾਂ ਹੁਣ ਪੜਿਆ ਹੋਇਆ,
80 ਦੇ ਲਵੇ ਲੱਗ ਗਈ।
ਹਾਂ, 80 ਸਾਲਾਂ ਦੇ ਨੇੜੇ ਤੇੜੇ ਹੋ ਗਈ ਬਾਪੂ ਤੇਰੀ ਉਮਰ। ਖਾਣ ਪੀਣ ਦਾ ਵੀ ਬਾਪੂ ਹੁਣ ਤਾਂ ਬਹੁਤ ਫਰਕ ਪੈ ਗਿਆ, ਉਦੋਂ ਖਾਣ ਪੀਣ ਹੋਰ ਸੀ। ਤੁਸੀਂ ਕੀ ਖਾਂਦੇ ਜਵਾਨੀ ਪਹਿਰੇ ਵੇਲੇ?
ਤੈਨੂੰ ਦੱਸਿਆ ਤਾਂ ਹੈਗਾ,
ਛੋਲਿਆਂ ਦੀਆਂ ਰੋਟੀਆਂ,
ਹਾਂ,
ਗੰਨੇ ਚੂਪਦੇ ਤੇ ਗਾਜਰਾਂ ਖਾਂਦੇ ਤੇ
ਮੱਕੀ, ਗੰਨਿਆਂ, ਕੁੱਕੜੀਆਂ, ਆਹ ਚੀਜ਼ ਹੁੰਦੀਆਂ।
ਅੱਛਾ, ਹਾਂ, ਅੱਛਾ।
ਸ਼ਕਰਕੰਦੀਆਂ
ਆਏ ਉਧਰ ਭਰੀ ਜਾਂਦੇ ਨੇ ਸਾਰਾ।
ਗੁੜ ਖਾਂਦੇ ਤੇ ਹੋਰ ਤਾਂ।
ਚੱਲ ਹੁਣ
ਹੂੰ,
ਖਾਂਦੇ ਤੇ।
ਹੋਰ ਦੀ ਵਾਰੀ ਲੈ ਲਓ ਭਾਈ।
ਹੈਂ, ਫਿਰ ਐਂ ਵੀ ਨਾ ਕਹਿ ਦੇਣ ਵੀ ਬਾਪੂ ਨੇ ਕਬਜ਼ਾ ਕਰ ਲਿਆ।
ਨਾ ਤੁਹਾਡੀ ਟਿੱਬੇ ਪੱਧਰ ਕਰ ਦੇਣੇ ਉਹਨਾਂ ਨੇ।
ਨਹੀਂ ਨਹੀਂ,
ਮੈਂ ਨਹੀਂ ਲਾਉਂਦਾ ਜੀ,
ਨਾ ਟਿੱਬੇ ਦਾ ਤੁਹਾਡੇ ਪੱਧਰ ਕਰਨੇ ਨੇ।
ਹੈਂ, ਹੋਰ ਬਾਪੂ ਸੁਣਾ ਗੱਲ ਤਾਂ।
ਮੈਂ ਨਹੀਂ ਬੋਲ ਸਕਦਾ, ਮੈਂ ਬੋਲ ਨਹੀਂ ਸਕਦਾ।
ਇਹਨੇ ਵੀ ਟਿੱਬੇ ਚੱਕੇ ਨੇ, ਤਾਂ ਹੀ ਤਾਂ ਲੱਗਦਾ ਜਾ ਬੈਠਾ।
ਹਾਂ ਬਾਪੂ ਤੇ ਹੋਰ ਸੁਣਾ ਬਾਪੂ
ਚੱਲ
ਹਨਾ।
ਤੂੰ ਯਾਰ, ਸੁਣਾ ਗੱਲਬਾਤ।
ਹਾਂ ਠੀਕ ਹੈ, ਵਧੀਆ।
ਕਿੰਨੀ ਉਮਰ ਹੋ ਗਈ?
60 ਸਾਲ ਦੀ ਹੈ।
ਤੇ ਫਿਰ ਤੜਕੇ ਕਿੰਨੇ ਵਜੇ ਲਾਉਣੇ ਇੱਥੇ ਰੌਣਕਾਂ ਆ ਕੇ?
ਤੁਰ ਕੇ ਆ ਜਾਣੇ 7 ਵਜੇ।
ਰੋਟੀ ਪਾਣੀ ਖਾ ਕੇ ਆਉਣੇ ਹੋ?
ਕੜਿਆ ਰੋਟੀ ਦਾ
ਹਾਂ,
ਰੋਟੀਆਂ 10 ਵਜੇ ਖਾਂਦੇ ਆ।
ਬਾਜ ਚੱਲ
ਅੱਛਾ,
ਬਣੀਆਂ ਪਈਆਂ ਹੁੰਦੀਆਂ ਚਾਹਾਂ ਪਾਣੀ ਵਗ ਜਨੇ ਆ, ਹੁਣ
ਹਾਂ, ਠੀਕ ਆ ਠੀਕ ਆ।
ਹਾਂ, ਹੁਣ 2 ਵਜੇ ਜਾਵਾਂਗੇ ਸਾਰੇ।
ਹੱਥ ਨੇ ਫੇਰ ਆ ਜਨੇ ਆ ਲਾ ਕੇ ਦੋ ਦੋ ਪੇਗ।
ਹੂੰ, ਅੱਛਾ,
ਹੁਣ ਤਾਂ ਤਾਂ ਸਾਈਡ ਵਜੇ ਲਾ ਲਓ।
ਹੋਰ ਸਾਰੀ ਚੱਕਦੇ ਇੱਥੇ ਤਾਂ
ਸਾਰੇ ਤਾਂ ਨਹੀਂ ਲਾਉਂਦੇ ਹੋਣੇ?
ਉਰੇ ਤਾਂ ਥੋੜੀ
ਕੋਈ ਹੋ ਰਹਿੰਦਾ,
ਹੈਂ,
ਕਿਹਾ ਵੀ ਆ ਬੈਠੇ ਨੇ, ਸਾਰੀ ਲਾਉਣੇ ਆ
ਕੋਈ ਹੋ ਰਹਿੰਦਾ।
ਨੀਂਦ ਚੰਗੀ ਆ ਜਾਂਦੀ ਆ, ਹਿਸਾਬ ਨਾਲ ਪੀਵੇ ਤਾਂ ਚੱਲ ਕੋਈ ਗੱਲ ਨਹੀਂ, ਗਲਤ।
ਹੋਰ।
ਉਰੇ ਆ ਦੇਖ,
ਬਿੰਦੇ ਦਾ ਹਿਸਾਬ ਨਾਲ ਜਮੀ
ਹਾਂ,
ਤਿੰਨ ਬੰਦੇ ਨੇ ਨਾ ਜਿਹੜੇ ਪੀਂਦੇ ਨੇ।
ਹੂੰ, ਹੈਂ, ਟੀਚਰਾਂ ਫਿਰ ਕਰਦੇ ਹੋ ਇੱਕ ਦੂਜੇ ਨੂੰ ਪੂਰੀਆਂ?
ਹਾਂ, ਗੱਲ
ਪੂਰੀਆਂ ਹੈ ਨਾ, ਵਧੀਆ।
ਹੂੰ, ਤੇ ਟੀਚਰਾਂ ਫਿਰ ਕਰਦਾ ਕਿਹੜਾ ਬਾਪੂ ਤੁਹਾਡੇ ਚੋਂ ਬੰਦਾ? ਕਈ ਹੁੰਦੇ ਆ ਨਾ ਵੀ ਕਈ ਬੰਦੇ ਬਾਹਲੇ
ਉਹ ਉਧਰ ਬੈਠਾ ਤਾਂ ਖੇਡਦਾ।
ਅੱਛਾ,
ਦੋ ਉਹਨਾਂ ਚੋਂ ਪੁੱਛੋ, ਦੋ ਬੰਦੇ
ਜਾਂ ਉਧਰ ਉਧਰ ਜਾਓ ਨਾਲ ਲਵੇ।
ਹਾਂ, ਕੋਈ ਨਾ ਕੋਈ ਨਾ, ਤੁਸੀਂ ਸੁਣਾਓ, ਉਧਰ ਵੀ ਵਗ ਜਾਂਗੇ।
ਹਾਂ, ਉਹ ਵਾਲੇ ਅਸੀਂ ਇੰਨਾ ਨਹੀਂ ਆਉਂਦਾ ਸਾਨੂੰ,
ਇਹ ਇਹਨੇ ਮਖੌਲ ਜੇ ਕਰਦੇ ਨੇ, ਉਹ ਹੈਗੇ
ਹੈਂ, ਅਸੀਂ ਤਾਂ ਗੱਲਾਂ ਹੀ ਕਰਨੀਆਂ, ਮਖੌਲ ਨਹੀਂ ਸੁਣਨੇ ਬਾਪੂ, ਗੱਲਾਂ ਤਜਰਬਾ ਹੀ ਤੁਹਾਡੇ ਸੁਣਨੇ ਆ।
ਇੰਨਾ ਮਖੌਲ ਨਹੀਂ ਆਉਂਦਾ ਸਾਨੂੰ।
ਹੋਰ ਸੁਣਾਓ, ਹੁਣ ਫਿਰ ਖੇਤੀ ਝੋਨੇ ਦੀ ਆ?
ਹਾਂ, ਝੋਨਾ ਕਣਕ ਬਸ।
ਝੋਨਾ ਕਣਕ ਤੇ ਹੋਰ ਆਲੂ ਆਲੂ ਹੁੰਦੇ ਆ ਆਪਣੇ ਏਰੀਏ 'ਚ?
ਨਾ,
ਨਾ।
ਹੂੰ, ਇੱਕ ਹਾਂ ਉਹ ਚਾਰ ਵਾਲੀ ਮੱਕੇ ਵਾਲੀ ਗੱਲ ਆ ਬਾਪੂ, ਹੁਣ ਤਾਂ ਮੈਨੂੰ ਲੱਗਦਾ ਤੁਹਾਡੇ ਵੀ ਖੇਤ ਤੜਕੇ ਘੱਟ ਹੀ ਜਾਂਦੇ ਹੋਣੇ ਪੱਠੇ ਵੱਢਣ, ਕਿਉਂ ਚਾਰ ਦਾ ਜ਼ਿਆਦਾ ਚੱਲ ਗਿਆ ਕੰਮ
ਚਾਰ ਵਾਲੀ ਮੱਕੀ ਜੀ ਦੇ ਬਸ।
ਜ਼ਿਆਦਾ ਚੱਲਦਾ ਯਾਰ।
ਹੂੰ।
ਜਿਹਦੇ ਹੈਗੇ ਨੇ ਘਰੇ ਚਾਰ ਪਾਇਆ, ਉਹ ਤਾਂ ਜਾਂਦੀ ਨਹੀਂ, ਉਹ ਤਾਂ ਹੱਗਣ ਵੀ ਨਹੀਂ ਜਾਂਦੇ ਖੇਤ,
ਹੂੰ ਹੂੰ, ਖੇਤਾਂ 'ਚ ਰੌਣਕਾਂ
ਕਹਿੰਦੇ
ਤੜਕੇ ਨੂੰ ਸਾਰੇ ਘਰੇ
ਨਹੀਂ।
ਪੈਰ ਲਿਬੜਦੇ ਨੇ,
ਹੈਗੀਆਂ ਨੇ, ਹੱਗਣ ਕਿਉਂ ਜਾਣਗੇ ਹੁਣ?
ਹਾਂ।
ਹੂੰ, ਖੇਤਾਂ 'ਚ ਰੌਣਕਾਂ ਹੋ ਗਈਆਂ।
ਉਹਦਾ ਘਰੀ ਰਹਿੰਦੇ ਨੇ। ਹੁਣ ਸਾਡੇ ਵਰਗੇ ਤਾਂ ਵਗ ਜਾਂਦੇ ਨੇ,
ਹੂੰ।
ਹਾਂ, ਹੂੰ,
ਕਹਿੰਦੇ ਬਾਪੂ ਕੱਖ ਵੱਢ ਲਿਆ, ਵੱਢ ਕੇ ਲਿਆਉਣੇ ਆ।
ਹਾਂ,
ਮੈਂ ਲੈ ਜਾਂਦਾ ਰੋਜ਼ ਝੋਟਾ ਜੋੜ ਕੇ। ਆਹ ਪੁੱਛ ਲੈ।
ਅੱਛਾ, ਝੋਟਾ ਜੋੜਦੇ ਹੋ ਤੁਸੀਂ?
ਹਾਂ,
ਤੁਹਾਡੇ ਏਰੀਏ ਜੋੜਦੇ ਨੇ ਝੋਟੇ?
ਫੋਟੋ ਲੈਣੀ ਆ ਤਾਂ ਉਹ ਵੀ
ਬਲਦ ਨਹੀਂ ਸਾਡੇ ਤਾਂ
ਹੈਗੇ ਨੇ ਇਹਨਾਂ ਦੇ।
ਲੈ
ਅੱਛਾ।
ਸਾਡਾ ਹੀ ਹੈ।
ਅੱਜ ਤਾਂ ਇਹੀ ਲਾ ਕਰਦੇ ਜਿਹੜੇ
ਰੇੜੀ ਥੋੜੀ ਰਹਿੰਦੇ ਨੇ, ਰੇੜੀ ਸਾਰੇ 20 ਹੋਣਗੇ ਪਿੰਡ 'ਚ
ਹਾਂ
ਰੇੜੀਆਂ, ਬਸ ਰੇੜ ਦਾ ਬੰਦ ਹੋ ਗਈ ਸਾਡੇ।
ਹਾਂ, ਹੁਣ ਤਾਂ ਉਹ ਸਕੂਟਰ ਮਗਰ ਬਣਾ ਲਾਂਦੇ ਆ ਨਾ,
ਰੇੜੀਆਂ ਨੇ ਇੰਨਾ
ਹਾਂ ਹਾਂ, ਮੋਟਰਸਾਈਕਲ ਗੱਲ।
ਮੋਟਰਸਾਈਕਲ ਮਗਰ।
ਹੂੰ
ਅੱਗੇ ਮੰਨ ਲਓ ਗੱਡਾ ਜਿਹੜਾ ਵੀ ਗੱਡੀਆਂ ਹੁੰਦੀਆਂ ਭਰ ਕੇ ਲਿਆਉਂਦੇ ਪੂਰਾ,
ਉਹ ਤਾਂ
ਹਾਂ,
ਹੂੰ
10-10 ਪਸ਼ੂ ਹੁੰਦੇ।
ਉਹ ਅੱਗੇ ਤਾਂ ਗੁੜ ਖਾਂਦੇ ਜੀ, ਗੁੜ ਨਾਲ ਜਾਨ ਤੀ ਸਾਡੇ ਚ।
ਪਰਿਵਾਰ ਇਕੱਠਾ ਹੁੰਦਾ ਸੀ।
ਹੂੰ,
ਹੁਣ ਤਾਂ ਇੱਕ ਜਵਾਕ ਹੈ, ਉਦੋਂ ਬਾਅਦ ਬੰਦਾ ਕੰਮ।
ਇੱਕ ਜਵਾਕ ਵੀ ਬਾਹਰ ਵਗ ਜਾਂਦਾ।
ਖਤਮ ਆ।
ਨਾ ਹੁਣ ਤੂੰ ਗੁੜ ਖਾ ਲਿਆ, ਤੈਨੂੰ ਟੱਟੀਆਂ ਲੱਗ ਜਾਣੀਆਂ ਉਹਦੀਆਂ।
ਉਹ ਸਾਰੀਆਂ ਗੱਲਾਂ ਵਿੱਚ ਆ ਜਾਂਦੀਆਂ, ਜਵਾਕ ਲਾਉਂਦੇ ਨੇ।
ਸਹੀ ਗੱਲ ਆ ਬਾਪੂ।
ਉਹ ਤਾਂ ਗੁੜ ਖਾਂਦੇ ਤੇ ਰੋਗਾਂ ਦੇ ਰੋਗਾਂ ਘਿਓ ਖਾ ਜਾਂਦੇ।
ਕਿੰਨਾ ਕਿੰਨਾ ਕੁ ਗੁੜ ਖਾ ਜਾਂਦਾ ਸੀ ਬਾਪੂ ਤੂੰ?
ਕੀ ਤੇ ਕਿੰਨਾ ਕੀ ਤੇ ਤੋੜਾ ਦੀ ਕੋਈ 40 40 ਮਣ ਪੱਕਾ ਹੋ ਜਾਂਦਾ ਹੀ ਖਾ ਜਾਂਦੇ ਸਾਰਾ ਗੁੜ ਘਰੀ ਖਾ ਜਾਂਦੇ।
ਅੱਛਾ। ਹੂੰ
ਗੁੜ ਖਾਈ ਜਾਂਦੇ, ਫੋੜੇ ਨਿਕਲੀ ਜਾਂਦੇ।
ਹੂੰ, ਸਹੀ ਗੱਲ ਆ।
ਹੁਣ ਖਾ ਕੇ ਦੱਸਦਾ, ਹੁਣ ਕਿਸੇ ਦੇ ਦੰਦ ਨਹੀਂ ਕੰਮ ਕਰਦੇ, ਕਿਸੇ ਦਾ ਕੁਛ ਨਹੀਂ।
ਹੂੰ,
ਇਹਦੇ ਲਾ
ਇਹਦੇ ਲਾ ਹੁਣ,
ਹੈਂ,
ਆਪ ਦੇ।
ਇਹਦੇ ਲਾ।
ਲਾਂਡੀ ਦੇ ਲਾ।
ਨਹੀਂ ਕੋਈ ਨਾ ਕੋਈ ਨਾ, ਆਪਾਂ ਤਾਂ ਸਾਰਿਆਂ ਨੇ ਗੱਲਾਂ ਕਰੀਆਂ।
ਇਹ ਗੱਲਾਂ ਵਧੀਆ ਸੁਣਾਉਂਦਾ ਗੱਲਾਂ ਇਹ ਵੀ।
ਨਾ ਨਾ, ਇਹ ਤਾਂ ਬਾਲੀਆਂ ਜਾਂਦਾ ਇਹ।
ਬਾਪੂ ਕਿੰਨੀ ਉਮਰ ਹੋ ਗਈ ਤੇਰੀ?
ਹੋ ਗਈ 70 ਸਾਲ ਦੀ।
70 ਸਾਲ ਦੀ।
ਹਾਂ,
ਤੇ ਹੋਰ ਦੱਸ, ਅੱਜ ਕੱਲ੍ਹ ਕਰਦੇ ਹੋ ਖੇਤੀਬਾੜੀ ਕਿ ਅੱਜ ਕੱਲ੍ਹ ਰਿਟਾਇਰਮੈਂਟ ਕਰਤੀ?
ਖੇਤੀ ਕਰਦੇ ਆ, ਕੱਖ ਵੱਢ ਕੇ ਆਇਆ ਤਿੰਨ ਪੰਡਾਂ।
ਅੱਛਾ, ਬੱਚੇ ਫਿਰ ਕੀ ਕੀ ਨੇ?
ਹੋਰ ਕੀ ਕਰਨਾ ਸਾਡੇ?
ਬੱਚੇ ਘਰੇ ਟੋਆ ਕਰ ਰਹੇ ਨੇ।
ਅੱਛਾ ਅੱਛਾ।
ਪਹਿਲਾਂ ਖੁਰਲੀ ਬਣਾਈ ਹੈ, ਫਰਸ਼ ਲਾਇਆ।
ਹੂੰ, ਅੱਛਾ ਅੱਛਾ।
ਅਸੀਂ ਤਾਂ ਖੇਤੋਂ ਮੋਰੀ ਖੜੇ ਆ, ਘਰੇ ਜਾਉ ਘਰੇ ਜੋੜ ਲਾਣਗੇ। ਆ ਜਾ ਇੱਧਰ।
<laughs> ਹੈਂ,
ਬਾਪੂ ਜੀ ਆ ਜਾ ਨਾ, ਕਹਿੰਦੇ
ਉਧਰੋਂ ਵਿਚਾਲੇ ਮਿੱਟੀ ਉਧਰੋਂ ਜੋੜ ਲੈਣਗੇ।
ਉਹ ਘੰਟਾ ਇੱਥੇ ਹੀ ਬਹਿ ਜਾਂਦੇ ਮਹਾਂ ਹੈਂ।
ਬਾਪੂ ਜੀ ਆ ਜਾ,
ਆਹੋ, ਹੱਸ ਖੇਡ ਕੇ ਟਾਈਮ ਪਾਸ ਹੋ ਜਾਂਦਾ, ਨਾਲੇ ਥੋੜੀ ਜਿਹੀ ਰੈਸਟ ਮਿਲ ਜਾਂਦੀ ਆ।
ਹੋਰ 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 ਹੁਣ
ਹੈਂ,
ਰੈਸਟ ਕੀ ਜਿਹੜਾ ਉਹਦਾ ਖੂਨੇ ਵੱਧ ਉਰੇ ਆ ਕੇ ਉਹ ਹੱਥ ਨਾ
ਆਰਾਮ ਆ ਜਾਂਦਾ ਮੈਨੂੰ ਤਾਂ। ਇਹ ਤਾਸ਼ ਤੂੰ
ਹਾਂ,
ਖੇਡਣਾ।
ਦੇਖ ਲੈਂਦੇ ਆ।
ਆ ਜਾ ਬਾਈ, ਉਰੇ ਆ ਜਾ ਤੂੰ। ਉਹ ਦੂਰ ਖੜ ਕੇ ਗੱਲਾਂ ਸੁਣਾਉਂਦਾ, ਕੈਮਰੇ ਦੇ
ਕੋਈ ਨਹੀਂ, ਕੋਈ ਨਹੀਂ।
ਆ ਜਾ,
ਮੈਂ ਤੁਹਾਨੂੰ ਬੰਦੇ ਦੱਸੇ ਨੇ ਵੀ ਕਿਹੜੇ ਗੱਲਾਂ ਨੇ ਇਹ।
ਨੇੜੇ ਨਹੀਂ ਆਉਂਦਾ।
ਉਹਨਾਂ ਆਦ ਵਾਲਾ ਇਹ ਤਾਂ ਬੋਲਦੀ ਨਹੀਂ ਹੈਗਾ, ਆ ਲਵੇ ਬੈਠਾ,
ਸਾਰੀ ਗੱਲਾਂ।
ਆਓ ਇੱਧਰ।
ਨਾਲੇ ਦੁੱਖ ਚ ਹੈ ਪੂਰਾ ਇਹ ਵੀ ਹੁਣ।
ਬੋਲੂਗਾ ਇਹ। ਹਾਂ, ਦੁੱਖ ਚਾਹੇ ਪੂਰਾ।
ਇਹ ਦੱਸਦਾ ਨਹੀਂ ਕੁਛ ਹੈਗਾ, ਇਹ ਤਾਂ
ਹੂੰ, ਬਾਪੂ ਫਿਰ
ਇਹ ਕਾਹਦੇ ਬਾਰੇ ਬਣਾਉਂਦੇ ਹੋ ਇਹ?
ਦੁੱਖ
ਇਹਦਾ ਬਾਪੂ ਅਸੀਂ ਆਉਣੇ ਆ ਪਿੰਡਾਂ 'ਚ ਚੰਡੀਗੜ੍ਹ ਤੋਂ।
ਓਏ ਉਹ ਚੱਲਦੀ ਹੁੰਦੀ ਹੈ ਲਾਈਫ ਜੀ ਸਾਰੇ
ਅੱਛਾ।
ਜਿਵੇਂ ਹੁਣ ਮੰਨ ਲਓ ਆਹ ਮੁੰਡਾ ਖੜਾ, ਚਾਹੇ
ਉਹ ਚੱਲੀ ਜਾਂਦੀ ਖਬਰ ਹੁੰਦੀਆਂ ਨੇ।
ਹੂੰ,
ਮੈਨੂੰ ਆ, ਮੈਨੂੰ ਕੀ ਪਤਾ ਵੀ ਗੱਡਾ ਕੀ ਹੁੰਦਾ ਸੀ, ਤੇ ਨਾ ਮੈਨੂੰ ਐਂ ਪਤਾ ਵੀ ਪਹਿਲਾਂ ਜਿਹੜਾ ਬਾਜਰਾ ਤੁਸੀਂ ਬੀਜਦੇ ਉਹ ਕਿਵੇਂ ਬੀਜਦੇ ਸੀ।
ਠੀਕ ਹੈ। ਹੂੰ, ਅੱਛਾ।
ਹੁਣ ਆਣਾ ਮੇਰੇ ਵਰਗੇ ਨੂੰ ਤਾਂ ਝੋਨਾ ਤੇ ਕਣਕ ਹੀ ਦਿਸਦੀ ਆ।
ਹਾਂ ਹਾਂ ਹਾਂ।
ਤੇ ਆ ਜਿਹੜਾ ਤੁਹਾਡਾ ਏਰੀਆ ਸਾਰਾ sangrur ਦਾ, ਕਿਤੇ ਹੀ ਵਗ ਜਾਓ, ਹੁਣ ਤਾਂ ਸਾਰਾ ਪੱਧਰ ਹੋ ਗਿਆ।
ਹੂੰ ਹੂੰ।
ਕਣਕ ਹੀ ਕਣਕ ਹੈ ਸਾਰੀ।
ਉਹ ਹਲਾਂ ਨਾਲ ਬੀਜਦੇ ਹੁੰਦੇ।
ਹੂੰ, ਹੁਣ ਤੁਸੀਂ ਜਦੋਂ ਖੇਤੀ ਕਰਦੇ ਰਹੇ, ਤੁਸੀਂ ਤਾਂ ਟਿੱਬਿਆਂ ਨੂੰ ਵਾਹੁੰਦੇ, ਮੀਂਹ ਪੈਂਦਾ, ਫਿਰ ਕਣਕਾਂ ਉਵੇਂ ਬੀਜਦੇ ਫਸਲਾਂ।
ਹੂੰ ਹੂੰ।
ਹੁਣ ਵਾਲਿਆਂ ਨੂੰ ਕੀ ਪਤਾ।
ਹਾਂ।
ਫਿਰ ਉਹ ਪ੍ਰੋਗਰਾਮ ਅਸੀਂ ਕਰਦੇ ਹਾਂ, ਜਿਹੜਾ ਆਹ ਹੋ ਜਾਂਦੀ ਹੈ ਨਾ ਗਲਤ ਫਲਤ, ਹਾਸੇ
ਉਹਨੂੰ ਪਾਣੀ ਵੀ ਨਹੀਂ ਹੁਣ ਚੱਲਦੇ ਤੇ ਡੱਬੇ ਦੇ।
ਹੂੰ, ਠੀਕ ਹੈ।
ਮਖੌਲ ਜੇ ਅਸੀਂ ਕੱਟ ਦਿੰਦੇ ਹਾਂ, ਗਲਤ ਗੱਲ ਨਹੀਂ ਅਸੀਂ ਪਾਉਂਦੇ। ਇਹਦਾ ਗੱਲਾਂ ਬਾਤਾਂ ਜਿਹੜੀਆਂ ਹੁੰਦੀਆਂ।
ਆਹੋ।
ਤੁਸੀਂ ਫਿਰ ਬਾਪੂ ਕੀ ਖੇਤੀ ਕਰਦੇ ਰਹੇ?
ਹੂੰ। ਖੇਤੀ ਮੂੰਗਫਲੀ ਦੀ, ਬਾਜਰਾ, ਮੱਕੀ, ਸਾਰਾ ਕੁਛ ਹੀ ਕਰਦੇ ਰਹੇ।
ਅੱਛਾ। ਹੂੰ, ਮੂੰਗਫਲੀ ਹੁਣ ਤਾਂ ਘੱਟ ਗਈ ਹੋਊਗੀ ਹੁਣ ਤਾਂ।
ਹੁਣ ਨਹੀਂ ਮੂੰਗਫਲੀ ਬੀਜਦੇ ਨਾ।
ਹੁਣ ਰੇਤਾ ਨਹੀਂ ਰਿਹਾ।
ਅੱਛਾ, ਉਹ ਰੇਤੇ 'ਚ ਹੀ ਹੁੰਦੀ ਸੀ।
ਹਾਂ, ਰੇਤਾ ਨਹੀਂ ਰਿਹਾ।
ਉਰੇ ਆ ਜਾ ਬਾਈ ਤੂੰ, ਉਰੇ ਜੇ ਆ ਜਾ ਮਾੜਾ ਜਿਹਾ।
ਆਇਆ ਉਰੇ।
ਗੱਲਾਂ ਸਿਆਣੀਆਂ ਜੀਆਂ ਕਰਦੇ ਆ, ਹੁਣ ਟੀਚਰਾਂ ਤੂੰ ਬਹੁਤ ਕਰ ਲਈਆਂ ਇਹਨਾਂ ਨੂੰ।
ਹਾਂ,
ਕਾਲਾ ਮਖੌਲੀਆਂ ਤੂੰ।
ਅੱਛਾ, ਮੂੰਗਫਲੀ ਰੇਤਲੇ ਵਾਹਨ 'ਚ ਹੀ ਹੁੰਦੀ ਸੀ।
ਹਾਂ,
ਰੇਸ ਲਈ, ਰੇਸ ਲਈ।
ਹੁਣ ਤਾਂ ਫਿਰ ਸਾਰਾ ਉਹੀ ਹੋ ਗਿਆ, ਝੋਨੇ ਦੀ ਕੰਮ ਹੋ ਗਿਆ ਤੇ ਕਣਕ।
ਝੋਨਾ ਤੇ ਕਣਕ ਦੋ।
ਸਾਡਾ ਬੁੜਾ ਸ਼ੱਕਰਕੰਦੀਆਂ ਬੀਜਦਾ ਹੁੰਦਾ ਸੀ,
ਹੂੰ, ਅੱਛਾ।
ਹੂੰ।
ਵੱਟਾਂ ਕੱਢ ਕੇ ਜੇਠ ਦੇ ਮਹੀਨੇ ਬੀਜਦੇ ਹੁੰਦੇ, ਐਡੇ ਨੇ ਉਹ ਹੁੰਦੀਆਂ ਸਾਹਮਣੇ
ਹੂੰ ਹੂੰ,
ਉਹ ਸ਼ੱਕਰ ਗੰਦੀ ਨਹੀਂ ਹੁੰਦੀ, ਕੰਦੀ ਹੁੰਦੀ ਹੈ।
ਬੇਲਾਂ ਹੁੰਦੀਆਂ।
ਸਾਲਾ ਬਲਵਾ
ਬੇਲਾਂ ਹੁੰਦੀਆਂ, ਬੇਲਾਂ ਬੇਲਾਂ ਹੁੰਦੀਆਂ ਸ਼ਕਰਕੰਦੀਆਂ,
ਨੁਕਸ ਕੱਢ ਗਿਆ। ਹਾਂ
ਗੰਦੀ ਨੂੰ ਕੌਣ ਖਾਊਗਾ?
ਤੇ ਉਹਦੀਆਂ ਐ ਐ ਵੱਢ ਕੇ ਐ ਟੋਟੇ ਵੱਟਾਂ ਦੇ ਐ ਲਾਉਂਦੇ।
ਹਾਂ।
ਫਿਰ ਉਹ ਫਿਰ ਅੱਜ ਕੱਲ੍ਹ ਸਿਆਲ ਚ ਉਹਨੂੰ ਪੱਟਦੇ।
ਹੂੰ। ਫਸਲਾਂ ਬਦਲ ਗਈਆਂ ਬਾਪੂ ਹਨਾ, ਅੱਗੇ ਮਿਹਨਤ ਵੀ ਜ਼ਿਆਦੇ ਸੀ।
ਬਦਲ ਗਿਆ, ਬਦਲ ਗਿਆ। ਪੂਰੀ ਹੱਥਾਂ ਦੀ ਕੰਮ ਦੀ ਯਾਰ।
ਹਾਂ।
ਖਰਬੂਜੇ ਬੀਜਦੇ ਹੁੰਦੇ ਤੇ ਵੇਚ ਕੇ ਵੀ ਆਉਂਦੇ ਹੁੰਦੇ ਤੇ
ਅੱਛਾ। ਹੂੰ, ਹੁਣ ਤਾਂ ਨਹੀਂ।
ਇੱਥੇ ਰੱਖ।
ਉੱਭਾ ਵਾਲੇ ਜਾਂਦੇ ਹੁੰਦੇ ਤੇ
ਉੱਭੋਵਾਲ ਤਾਂ ਲੀਡਰਾਂ ਦਾ ਪਿੰਡ ਆ ਹਨਾ, ਢੀਂਡਸਿਆਂ ਦਾ ਪਿੰਡ ਆ।
ਹਾਂ ਹਾਂ ਤੀਨ ਸੇ
ਗੰਡੇ ਵੀ ਲੈ ਜਾਂਦੇ ਤੇ
ਹੂੰ ਹੂੰ, ਉਹਦਾ ਪਿੰਡ ਆ।
ਉਹਨੂੰ ਨੀ ਕੋਈ ਜਾਣਦਾ ਉਰੇ ਨਾ,
ਹੂੰ।
8 ਰੁਪਈਏ ਮਣ ਹੁੰਦੇ ਤੇ ਗੰਡੇ।
ਉਹਨੇ ਕਰੇ ਹੀ ਨਹੀਂ ਕੁਛ।
ਆਹੋ, ਕਰਨਾ ਇਹਨਾਂ ਨੇ ਬਾਪੂ ਲੀਡਰ।
ਉਹਨੂੰ ਕਰਾਉਣਾ ਕੀ ਆ? ਉਹਦਾ ਨਾਮ ਦੇ ਭਾਈ ਵੀ ਨੀ ਨਾਂ ਲੈਂਦੇ ਉਹਦਾ, ਉਹਨਾਂ ਨੂੰ ਦੇ ਕੇ ਨਹੀਂ ਗਿਆ ਕੁਛ ਜਦੋਂ।
ਹੂੰ। ਅੱਛਾ, ਉਹ ਪਿੰਡ 'ਚ ਹੀ ਰਹਿੰਦੇ ਆ, ਲੀਡਰਾਂ ਦਾ ਕੰਮ ਤਾਂ ਹੀ ਹੁੰਦਾ।
ਆਹੋ
ਸਾਡੇ ਲਵੇ ਜ਼ਮੀਨ ਹੁੰਦੀ ਸੀ ਉਹਨਾਂ ਦੀ ਢੀਂਡਸੇ ਦੀ।
ਅੱਛਾ, ਠੇਕੇ ਤੇ ਵਾਹੁੰਦੇ ਰਹੇ?
ਨਾ ਜੀ, ਢੀਂਡਸੇ ਦੀ ਆਪਦੀ ਜ਼ਮੀਨ ਤੀ ਉਹ।
ਆਹੋ, ਵੀ ਤੁਸੀਂ ਠੇਕੇ ਤੇ ਵਾਹੁੰਦੇ ਰਹੇ।
ਨਾ ਆਪ।
ਨਾ, ਅਸੀਂ ਤੇ ਸਾਡੇ ਤਾਂ ਆਪਦੀ ਵਾਧੂ ਆ।
ਅੱਛਾ।
ਹਾਂ
ਹੁਣ ਫਿਰ ਖੇਤੀ 'ਚ ਕਿੰਨਾ ਕੁ ਦਬਦੇ ਨੇ? ਬਾਪੂ ਕਹਿੰਦਾ ਮੈਨੂੰ ਤਾਂ ਨਹੀਂ ਬੇਲ ਦਿੰਦੇ, ਕਹਿੰਦਾ ਪਹਿਲਾਂ ਕੱਖ ਵੱਢ ਕੇ ਲੈ ਆ, ਜੇ ਘਰੇ ਗਿਆ ਘਰੇ ਛੋੜ ਲੈਣਗੇ।
ਨਾ,
ਹੋਰ
ਹੈਂ?
ਮੈਨੂੰ ਕੋਈ ਨਹੀਂ ਦਾਬ ਦਿੰਦਾ ਹੈਗਾ।
ਹਾਂ।
ਐਵੇਂ ਮਾਰਨਾ ਤੜਕੇ ਹੀ ਜਾਂਦਾ 10 ਵਜੇ ਕੱਖ ਵੱਢ ਜਾਂਦਾ।
ਰੇੜਾ ਉਹਨੇ ਦਾ ਕਰਨਾ ਹੀ ਪਊਗਾ।
ਫਿਰ ਉਹੀ ਮੈਂ ਕਰਦਾ, ਮੈਂ ਸਾਲਾ
ਹੁਣ ਤੂੰ ਲਾ ਲੈ, ਸੰਨਿਆ ਮੁੰਡਾ ਕਰਕੇ ਵਗ ਗਿਆ, ਮੈਂ ਡੰਗਰੇ ਬੰਨਣੇ ਜਾ ਕੇ
ਹੁਣ ਰੇੜਾ ਚੜਾ ਗਿਆ।
ਹੂੰ।
ਫਿਰ ਦੁੱਧ ਨਹੀਂ ਪੀਊਂਗਾ ਮੈਂ
ਸੰਨੀ ਸੁੰਨੀ ਨੀ ਮੈਂ ਕਰਦਾ ਹੈਗਾ।
ਪਸ਼ੂ ਕਿੰਨੇ ਕੁ ਰੱਖਦੇ ਹੋ ਬਾਪੂ ਫਿਰ ਹੁਣ?
ਜਾ ਕੇ।
ਹੈਗੇ ਨੇ 10 7 8।
ਵਿੱਚ ਤਾਂ ਪਿੰਡਾਂ 'ਚ ਪਹਿਲਾਂ ਤਾਂ ਜਿਵੇਂ ਤੁਸੀਂ 7-8 ਰੱਖਦੇ ਹੋ, ਪਹਿਲਾਂ ਤਾਂ ਆਮ ਹੀ ਹੁੰਦੇ, ਹਰੇਕ ਘਰੇ ਪਸ਼ੂ ਖੜੇ ਹੁੰਦੇ, 20-20 ਹੁੰਦੇ।
ਉਹ ਤਾਂ 20 20 ਹੁੰਦੇ ਤੇ 25 25, ਚਾਰ ਚਾਰ ਦਾ ਬਲਦ ਹੁੰਦਾ।
ਹੁਣ ਤਾਂ ਕਹਿੰਦੇ ਆ ਪਸ਼ੂਆਂ ਤੋਂ ਕਰਾਉਣਾ ਕਿ ਦੁੱਧ ਮੁੱਲ ਲਿਆਵਾਂਗੇ।
ਚਾਰ ਚਾਰ ਤਾਂ ਬਲਦ ਹੁੰਦੇ, ਕੁੱਠ ਹੁੰਦਾ,
ਮਹਿੰਗੇ ਪੈ ਜਾਂਦੇ ਨੇ ਕਹਿੰਦੇ
ਹੂੰ।
ਬਾਕੀ ਮੈਸਾਂ ਹੁੰਦੀਆਂ 15।
ਡੰਗਰ ਨੂੰ।
ਸਾਰਾ ਊਠਾਂ ਤੇ ਜੋੜੀ, ਉਹ ਬਲਦਾਂ ਦੇ ਜੋੜੀ ਨਾਲ ਹਲ ਵਾਹਿਆ ਜਾਂਦਾ ਸੀ ਨਾ, ਹਨਾ?
ਹਾਂ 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 ਹਾਂ, ਵਾਹੁੰਦੇ ਹੁੰਦੇ। ਹੋਰ
ਊਠ ਤੇ ਬਲਦ ਦੋਨੇ ਬਰਾਬਰ ਜੀ ਹੁੰਦੇ ਸੀ ਕਿ ਜ਼ਿਆਦੇ ਊਠਾਂ?
ਮੈਂ ਕੱਲੇ ਮਗਰ ਪਾ ਲੈਂਦੇ, ਉੱਠ ਮਗਰ ਤਾਂ
ਉੱਠ ਨੂੰ ਮੂਹਰੇ ਜੋੜ ਲਾਂਦੇ,
ਅੱਛਾ।
ਕੱਲੇ ਮਗਰ,
ਰੇੜੇ ਗੱਡਿਆਂ ਦੇ ਮੂਹਰੇ ਜੋੜ ਲਾਂਦੇ, ਰੇੜੀਆਂ ਦੇ ਮੂਹਰੇ
ਜਿਵੇਂ ਟਰੈਕਟਰ ਮਗਰ ਤਵੀਆਂ ਪਾ ਲਿਆ ਤੇ ਮੈਂ ਕੱਲੇ ਮਗਰ ਹੀ ਹਲ ਪਾ ਲੈਂਦਾ, ਤਕੜਾ ਹੁੰਦਾ ਸੀ ਉਹ।
ਹੂੰ। ਊਠ ਵੀ ਤਕੜੇ ਸੀ।
ਇਹਨਾਂ ਨੂੰ ਮਾਰੂ ਸਾਡਾ ਜਹਾਜ਼ ਕਹਿੰਦੇ ਨੇ
ਬੀਂਡੀ ਪਾ ਲਾਂਦੇ ਬੋਪੇ ਦੇ।
ਹੂੰ। ਗੱਡੀਆਂ 'ਚ ਬਾਪੂ ਵਜਨ ਪੈਂਦਾ ਵਾਧੂ। ਮੇਰਾ ਪਿੰਡ ਨਾ ਬਠਿੰਡੇ ਜ਼ਿਲ੍ਹੇ 'ਚ ਆ, ਤੇ ਸਾਡੇ ਉੱਠ ਉੱਠ ਵਾਧੂ ਰੱਖਦੇ ਰਹੇ ਲੋਕ।
ਪੂਰਾ। ਅੱਛਾ ਹਾਂ, ਉਧਰ ਹੀ ਲਿਆਉਂਦੇ ਰਿਹਾ ਸੀ ਉੱਠ।
ਹਾਂ, ਮੇਰਾ ਪਿੰਡ ਦਾ ਬਾਪੂ ਰਾਮਣਵਾਸ ਹੈ। ਹਾਂ, ਬਾਲਿਆਂ ਵਾਲੀ ਮੰਡੀ ਕਲਾਂ ਦੇ ਨਾਲ, ਉਹ ਰਹਿੰਦੇ ਨਾ ਉੱਥੇ ਹੀ ਆ ਮੋਹਾਲੀ।
ਬਣਾ ਵਾਲੀ।
ਬਾਲਿਆਂ ਵਾਲੀ ਪਿੰਡ ਮੰਡੀ, ਉਹ ਪਰਾਂ, ਉਹ ਪਰਾਂ, ਉਹ ਤਾਂ ਇੱਧਰ ਹੈ ਮਾਨਸਾ ਵਾਲੀ ਸਾਈਡ, ਜਿੱਥੇ ਥਰਮਲ ਪਲਾਂਟ ਲੱਗਿਆ ਵਾ, ਉਹਨੂੰ ਬਣਾ ਵਾਲੀ ਕਹਿੰਦੇ ਨੇ।
ਅੱਛਾ, ਬਣਾ ਵਾਲੀ ਉਰਾਂ ਰਹਿ ਗਈ ਪਰ। ਆਹੋ ਹਾਂ ਹਾਂ ਹਾਂ, ਆ ਹੁਣ ਹੀ ਜਾ ਕੇ ਆਇਆ, ਥੋੜ੍ਹਾ ਚਿਰ ਹੋਇਆ ਸੀ ਉੱਧਰ।
ਹੂੰ ਹੂੰ ਹੂੰ। ਹਾਂ, ਥਰਮਲ ਪਲਾਂਟ ਲੱਗਿਆ ਸੀਗਾ।
ਉਹ ਰਾਜਾ ਹੁੰਦਾ ਨਾ ਇਹ ਦਮ ਦਮ ਸਭ ਨੂੰ ਝਲਕੀ ਹੁੰਦੀ ਹੈ।
ਹਾਂ ਹਾਂ, ਉਧਰ।
ਦਮ ਦਮ ਹੀ ਗਏ ਤੇ ਆਪਾਂ।
ਹੂੰ।
ਬਹੁਤ ਵੱਡਾ ਲੱਗਿਆ ਹੋਇਆ ਪਲਾਟ।
ਹੋਰ
ਕਰਦੇ ਰਹਿੰਦੇ ਹੋ ਫਿਰ ਯਾਤਰਾ?
ਉਹ ਬਿਜਲੀ ਵਾਲਾ।
ਨਹੀਂ, ਹਾਂ ਹਾਂ, ਹਜ਼ੂਰ ਸਾਹਿਬ ਜਾਏ
ਹਜ਼ੂਰ ਸਾਹਿਬ ਜਾਏ? ਅੱਛਾ, ਕਿੰਨੇ ਕੁ ਵਾਰੀ ਜਾਏ?
ਤਿੰਨ ਗੇਲ
ਅੱਛਾ, ਟ੍ਰੇਨ ਤੇ ਗਏ?
ਕੇਰਾ ਟ੍ਰੇਨ ਤੇ, ਕੇਰਾ ਊਂ ਗਿਆ, ਕੇਰਾ ਪਟਨਾ ਸਾਹਿਬ ਜਾਏ।
ਹੂੰ ਹੂੰ, ਵਧੀਆ ਗੱਲ ਆ, ਜਾਣਾ ਚਾਹੀਦਾ। ਨਾਲੇ ਉਮਰ ਦੇ ਹਿਸਾਬ ਨਾਲ ਬੰਦਾ ਦਰਸ਼ਨ ਮੇਲੇ ਕਰਦਾ।
ਹੋਰ ਹੁਣ ਨਹੀਂ ਜਾਇਆ ਜਾਂਦਾ, ਪਹਿਲਾਂ ਬਾਗੇ ਬਾਗੇ ਹੀ ਨੇ।
ਹੁਣ ਗੋਡੇ ਗੋਡੇ ਦੁਖਣ ਲੱਗ ਗਏ, ਹੁਣ
ਹੁਣ ਕੀ ਹੋ ਗਿਆ?
ਹੁਣ ਤੁਰਿਆ ਤਾਂ ਨਹੀਂ ਜਾਂਦਾ ਇੰਨਾ,
ਹਾਂ,
ਗੋਡੇ ਦੁਖਣ ਲੱਗ ਗਏ,
ਜਾਂ ਪਹਾੜੀਆਂ ਪਹੂੜੀਆਂ ਤੇ ਭੱਜ ਕੇ ਚੜ੍ਹ ਜਾਂਦੇ ਸੀ, ਹੁਣ ਨਹੀਂ ਚੜ੍ਹਿਆ ਜਾਂਦਾ ਨਾ ਜੀ, ਉੱਥੇ ਨਹੀਂ ਜਾ ਕੇ ਨਾ।
ਉਮਰ ਦੇ। ਹਾਂ, ਹੇਮਕੁੰਟ ਸਾਹਿਬ ਤਾਂ ਨਹੀਂ ਜਾ ਕੇ ਆਏ ਕਿ ਜਾਏ? ਅੱਛਾ ਅੱਛਾ, ਠੀਕ ਆ ਠੀਕ ਆ। ਹੁਣ ਫਿਰ ਫਸਲਬਾੜੀ ਹੁਣ ਤਾਂ ਸੌਖਾ ਹੀ ਆ ਕੰਮ, ਬਸ ਇੱਕ ਵਾਰੀ ਬੀਜੋ, ਹੁਣ ਤਾਂ ਉਨੀ ਮਿਹਨਤ ਹੀ ਨਹੀਂ ਹਨਾ।
ਹੁਣ ਤਾਂ ਦਾਣੇ ਖੰਡਿਆ ਲਾਉਂਦੇ ਨੇ, ਖੰਡਿਆ ਕੀ ਕਿਸੋ ਕਰਦੇ ਨੇ, ਕੋਈ ਬਾਹੀ ਨਹੀਂ, ਕੋਈ ਕੁਛ ਨਹੀਂ।
ਹੂੰ ਹੂੰ।
ਖਰਚਾ ਵੱਧ ਪੈ ਜਾਂਦਾ ਬਸ।
ਆ ਜਿਵੇਂ ਬਾਈ ਹੁਣ ਬਾਈ ਨੇ ਦੱਸਿਆ ਵੀ 150 ਫੁੱਟ ਤੇ ਪਾਣੀ ਆ, 30-30 ਦੀਆਂ ਮੋਟਰਾਂ, ਕੀ ਕਰੂਗਾ ਕਿਸਾਨ?
ਤੇਲ ਮਹਿੰਗਾ ਹੈ। ਹੋਰ ਹੁਣ ਕੁਛ ਨਹੀਂ ਕਰ ਸਕਦਾ।
ਤੁਹਾਨੂੰ ਲੱਗਦਾ ਵੀ ਆਉਣ ਵਾਲੇ ਟਾਈਮ 'ਚ ਤਾਂ ਔਖਾ ਹੀ ਹੋ ਜੂ ਫਿਰ ਖੇਤੀ ਦਾ, ਜਿਹੜੇ ਹਿਸਾਬ ਨਾਲ ਪਾਣੀ ਡੂੰਘੇ ਹੋਈ ਜਾਂਦੇ ਆ?
ਪਾਣੀ ਤਾਂ ਪਹਿਲਾਂ ਵੀ ਕੇਰਾਂ ਬੁੜਿਆਂ ਵੇਲੇ ਡੂੰਘਾ ਗਿਆ ਹੋਇਆ, ਉਹਦਾ ਦੁਬਾਰੇ ਫੇਰ ਆ ਜਾਊਗਾ।
ਅੱਛਾ।
ਇਹਨੇ ਕਿੱਧਰ ਜਾਣਾ ਪਾਣੀ ਨੇ?
ਹੂੰ।
ਆਪ ਹੀ ਉਸੇ ਉਸੇ ਢੰਗ ਤੇ ਫੇਰ ਆ ਜਾਣੇ ਲੋਕ।
ਜਿਹੜੇ ਐਡੇ ਐਡੇ ਖੂਹ ਡੂੰਘੇ ਲਾਹੇ ਤੇ ਉਦੋਂ ਬੁੜਿਆਂ ਨੇ, ਉਹ ਉਦੋਂ ਪਾਣੀ ਡੂੰਘਾ ਵਗ ਗਿਆ ਸੀ, ਫੇਰ ਸਾਡੀ ਸੁਰਤ 'ਚ ਫੇਰ ਤਾਂ ਹਾਂ ਆ ਗਿਆ।
ਹਾਂ, ਜਿਹੜੇ ਪਿੰਡਾਂ 'ਚ ਲੱਗੇ ਵੇ ਸੀ। ਹੂੰ। ਤੁਸੀਂ ਦੇਖਿਆ ਪੂਰਾ ਉੱਤੇ ਪਾਣੀ?
ਕਾਹਨੂੰ ਗਿਆ ਡੂੰਘਾ, ਉਹ ਤਾਂ ਨਾਲਾਂ ਨਹੀਂ ਦੀਆਂ ਉਦੋਂ, ਉਹਨਾਂ ਚ ਨਾਲਾਂ ਨਹੀਂ ਦੀਆਂ, ਡੂੰਘਾ ਨਹੀਂ ਗਿਆ ਸੀ।
ਆਹ ਬੈੜਾਂ ਦੇ ਬੈਠ ਕੇ ਪਾਣੀ ਪੀਤਾ ਸੀ। ਹੈਂ, ਚਾਹੇ ਨਾਲਾਂ ਨਹੀਂ ਦੀਆਂ,
ਡੂੰਘਾ ਕਾਹਨੂੰ ਸੀ?
ਹੂੰ।
ਝਰ ਕੇ ਆਉਂਦਾ ਸੀ।
ਹੂੰ। ਤੁਸੀਂ ਤਾਂ ਬਾਪੂ ਉੱਤੇ ਹੀ ਦੇਖਿਆ ਹੋਊ ਪਾਣੀ ਆਪਦੀ ਸੁਰਤ 'ਚ।
ਉੱਪਰ ਹੀ ਉੱਪਰ ਹੀ ਐਂ ਪੱਟ ਕੇ ਕੱਢ ਲਾਉਂਦੇ ਤੇ ਕੱਢ ਕੇ ਟੋਈ ਪੱਟਿਆ ਸੀ, ਉੱਥੇ ਪਾਣੀ ਪੀਂਦੇ ਹੁੰਦੇ।
ਅੱਛਾ। ਹੂੰ।
ਆਹ ਤਾਂ ਖੂਹਾਂ ਚ ਕਿਹੜਾ ਪਾਣੀ ਜਿਵੇਂ ਉੱਤੇ ਆ ਗਿਆ ਸੀ,
ਹੋਰ
ਤੇ ਫਿਰ ਬੋਰ ਬੋਰ ਲੱਗੇ ਪਹਿਲਾਂ?
ਫੇਰ ਵਾਲੀ ਤੀ
ਬੋਰ ਮਗਰੋਂ ਲੱਗੇ ਨੇ, ਬੋਰ ਤਾਂ ਜਮੀ ਮਗਰੋਂ ਲੱਗੇ ਨੇ।
ਅੱਛਾ। ਹਾਂ, ਤੁਹਾਡੀ ਸੁਰਤ 'ਚ ਹੀ ਲੱਗੇ ਬੋਰ ਤਾਂ ਸਾਰੇ?
ਬੋਰ ਤਾਂ ਥੋੜ੍ਹੀ ਸਾਲ ਲੱਗਿਆ ਨੂੰ ਹੈ ਜੀ।
ਬੋਰ ਤਾਂ ਤੁਹਾਡੀ ਸੁਰਤ 'ਚ ਹੀ ਲੱਗੇ।
ਹਾਂ ਹਾਂ ਹਾਂ, ਸਾਡੀ ਸੁਰਤ 'ਚ
ਫੀਟਰ ਲੱਗਦਾ ਕਹਿੰਦੇ, ਕਾਲਾ ਤੇਲ ਵਾਲਾ ਇੱਕ ਇੰਜਨ ਹੁੰਦਾ ਸੀ ਕੋਈ।
ਆਹੋ, ਕਾਲੇ ਤੇਲ ਵਾਲਾ ਵੀ ਹੁੰਦਾ ਸੀ। ਫਿਰ ਦੂਏ ਫੀਟਰ ਆ ਗਏ ਪੰਜ ਦੇ, ਫਿਰ ਉਦੋਂ ਵੱਡੇ ਆ ਗਏ, ਫਿਰ ਉਦੋਂ ਵੱਡੇ ਆ ਗਏ।
ਹੂੰ। ਅੱਛਾ। ਫਿਰ ਤਾਂ ਮੋਟਰਾਂ ਲੱਗ ਗਈਆਂ।
ਕੋਈ ਖਬਰ ਕੁਝ ਦੇ ਜਾਣਾ।
ਹਾਂ, ਫਿਰ ਮੋਟਰਾਂ ਲੱਗ ਗਈਆਂ। ਚੱਲ
ਹੂੰ, ਮੋਟਰਾਂ ਤਾਂ ਮੈਨੂੰ ਲੱਗਦਾ ਬਾਦਲ ਸਰਕਾਰ ਵੇਲੇ ਜ਼ਿਆਦਾ ਲੱਗੀਆਂ ਹਨਾ?
ਹਾਂ, ਉਦੋਂ ਵੱਧ ਲੱਗੀ।
ਉਹ ਹੂੰ।
ਬਾਦਲ ਨੇ ਬਾਹਲੀਆਂ ਨਵਾਈਆਂ ਨੇ, ਮੁਫਤ ਵੀ ਉਸੇ ਨੇ ਕਰੀਆਂ ਨੇ
ਉੱਥੇ ਆ ਕਹਿੰਦੇ ਇੱਕ ਮਰਿਆ ਗਿਆ ਵਿੱਚ।
ਕਨੈਕਸ਼ਨ।
ਮੁਫਤ।
ਸਾਡੀ ਮੋਟਰ ਸਾਰੇ ਪਹਿਲਾਂ ਲੱਗੇ ਸਾਰੇ ਪਿੰਡ।
ਹਾਂ। ਹੂੰ
ਆਹ ਪਹਿਲਾਂ ਤਾਂ 24 ਘੰਟੇ ਵਾਲੀਆਂ ਮੋਟਰਾਂ ਵੀ ਲੱਗੀਆਂ ਬਹੁਤ।
ਉਹਦਾ ਜਾਂਦੀ ਨਹੀਂ ਸੀ, ਲਾਈਟ ਹੀ ਨਹੀਂ ਜਾਂਦੀ ਸੀ।
ਹੂੰ ਹੂੰ
ਹੂੰ।
ਹੁਣ ਕਿਹੜਾ ਜਾਂਦੇ ਆ ਭਗਵੰਤ ਮਾਨ ਦੇ ਵਿੱਚ?
ਆ ਹੁਣ ਇਹ ਹੁਣ ਇਹ ਨਹੀਂ ਜਾਂਦੀ,
ਹਾਂ, ਲਾਈਟ ਤਾਂ ਬਹੁਤ ਦਿੱਤੀ।
ਲਾਈਟ ਤਾਂ ਨਹੀਂ ਜਾਂਦਾ,
ਫਿਰ ਇਹ ਊਂ ਰਗੜਾ ਲਈ ਜਾਂਦਾ ਹੁਣ,
ਹੂੰ। ਹੂੰ।
ਹੋਣ ਲੱਗ ਗਿਆ।
<laughs> ਲਾਈਟ ਦੇ ਕੇ।
ਇੱਕ ਪਾਸੇ ਰਗੜਾ ਲੱਗਦਾ ਹੀ ਹੁੰਦਾ।
ਵਿਆਜ ਵੱਧ ਚੱਕੀ ਜਾਂਦਾ ਹੈ, ਕਰਜ਼ਾ ਆਪੀ
ਉਹ ਤਾਂ ਕੰਮ ਆ ਲੀਡਰਾਂ ਦਾ ਕਿ
ਹਾਂ,
ਕਰਜ਼ਾ ਚੱਕੀ ਜਾਂਦਾ ਇਹ
ਨਹੀਂ ਬਾਪੂ?
ਹੈਂ, ਇਹਦਾ ਘਰ ਨਹੀਂ ਹੁੰਦਾ ਉਹਨਾਂ ਨੇ, ਇੱਕ ਪਾਸੇ ਦੇ
ਹੂੰ, ਕੰਮ ਆ ਲੀਡਰਾਂ ਦਾ ਕਹਿੰਦੇ।
ਹੈਂ।
ਦਿੰਦੇ ਨੇ, ਇੱਕ ਪਾਸੇ ਲੈ ਲੈਂਦੇ ਨੇ, ਇਹਦਾ ਘਰ ਨਹੀਂ ਹੁੰਦਾ ਉਹਨਾਂ ਨੇ।
ਹੂੰ।
ਹੁਣ ਤਾਂ ਜੱਟਾਂ ਨੂੰ ਲੋਹਾ ਖਾ ਗਿਆ ਜੀ, ਹੁਣ ਤੋਂ ਰਹਿ ਗਿਆ।
ਸਹੀ ਗੱਲ ਆ ਬਾਪੂ।
ਲੋਹਾ ਮਹਿੰਗਾ ਹੀ ਵਾਹਲਾ ਹੋ ਗਿਆ।
ਹੋਰ ਸਾਰੀ ਚੀਜ਼ਾਂ ਮਹਿੰਗਾਈ ਹੋ ਗਈ, ਤੇਲ ਮਹਿੰਗਾਈ ਹੋ ਗਏ, ਬਚਦੇ ਹੀ ਕੱਖ ਨਹੀਂ ਕਰਦੇ।
ਹੂੰ।
ਜੇ ਹੁਣ 3 ਲੱਖ ਦੀ ਫਸਲ ਹੁੰਦੀ ਹੈ ਤਾਂ 1 ਲੱਖ ਖਰਚੇ ਦਾ ਨਿਕਲੂਗਾ।
ਹਾਂ। ਠੇਕੇ ਬਾਪੂ ਮਹਿੰਗੇ ਹੋ ਗਏ।
ਠੇਕੇ ਮਹਿੰਗੇ, ਸਾਰਾ ਕੁਝ ਜਿਵੇਂ ਹੋ ਗਿਆ ਜਿੱਤੇ ਹੁਣ।
ਤੇ ਯੂਰੀਆ ਆ ਗੱਟਾ ਵੀ ਮੈਨੂੰ ਲੱਗਦਾ ਇਹਨਾਂ ਨੇ ਘਟਾਤਾ ਹੁਣ ਤਾਂ ਹਨਾ,
ਹੋਰ
ਪਸੇਰੀ
ਰੇਟ ਮਹਿੰਗਾ।
ਘਟਾਉਣਗੇ ਕਹਿੰਦੇ, ਕਿਤੇ ਹੁਣ 9
ਪਸੇਰੀ ਰੇਹ ਦੀ ਘਟਾਤੀ, ਉਹ ਵਧਾਤਾ, ਪੈਸੇ
ਰੇਟ ਮਹਿੰਗਾ ਹੋ।
ਪਸੇਰੀਆਂ ਦਾ ਪਸੇਰੀ ਹੋਰ ਘਟਾਉਣਗੇ ਕਹਿੰਦੇ,
ਪੈਸੇ ਵਧਾਤੇ।
ਹੂੰ, ਆਉਣ ਵਾਲੇ ਟਾਈਮ 'ਚ ਤਾਂ ਖੇਤੀ ਦਾ ਬਹੁਤ ਉਹ ਆ ਬਾਪੂ।
ਪਸੇਰੀ ਹੋਰ ਘਟਾਉਣਗੇ।
ਬੁਰਾ ਹਾਲ ਹੈ।
ਇੱਕ ਅਸੀਂ ਬਾਪੂ ਕੋਲੇ ਗਏ ਤੇ ਉਹਨੇ ਗੱਲ ਦੱਸੀ, ਉਹ ਕਹਿੰਦਾ ਵੀ ਹੁਣ ਕੀ ਕਰਾਂਗੇ, 1.5-1.5 ਲੱਖ ਰੁਪਏ ਦਾ ਸੁਪਰ ਸੀਡਰ ਆਉਂਦਾ,
ਉਹ ਨਜ਼ਾਰੇ ਲੈਂਦੇ ਨੇ ਇਹਨਾਂ ਦੇ, ਜੂਆਂ ਨਹੀਂ ਨਿਕਲਦੀਆਂ ਤੇ ਪਹਿਲਾਂ ਬੁੜੇ ਜੇ, ਹੁਣ ਚਾਂਬਲੇ ਬੈਠੇ ਉਹੀ ਮਰੀ ਜਾਂਦੇ ਨੇ। ਆ ਜਿੰਨੇ ਹੁਣ ਨਜ਼ਾਰੇ ਨੇ ਉਹਨੇ ਨਜ਼ਾਰੇ ਕਿੱਥੇ ਨੇ?
ਹੋਰ
ਅਸੀਂ ਤਾਂ ਇਹੀ ਪੂਰੇ ਕਰਦੇ ਮਰ ਜਾਂਗੇ ਕਹਿੰਦੇ।
ਇਹਨਾਂ ਦੇ ਜੂਆਂ ਤਾਂ ਨਿਕਲਦੀਆਂ ਨਹੀਂ ਕਿਤੇ ਪਹਿਲਾਂ।
ਪੂਰੇ ਕਰ ਹੀ ਨਹੀਂ ਸਕਦਾ। 15 ਲੱਖ ਦਾ ਟਰੈਕਟਰ ਹੈ, ਉਹਦਾ
ਆ ਬੈਠੇ ਨੇ ਸਰਦਾਰ ਬਣੇ ਹੁਣ,
ਹਾਂ।
ਕਿੰਨਾ ਵਿਆਜ ਪਊਗਾ?
ਹੁਣ
ਫਿਰ
3 ਲੱਖ ਦਾ
ਕਹਿੰਦੇ
ਘਰੇ
ਆਉਂਦਾ ਜੀ।
ਉਹ 3 ਲੱਖ ਦਾ ਆਉਂਦਾ ਇੱਕ।
ਖੜਾ ਉਹਨੂੰ ਥਾਂ ਨਹੀਂ ਹੈਗਾ,
ਤੇ ਨਾਲ ਉਹਦੇ ਸੰਦ ਚਾਹੀਦੇ ਆ ਸਾਰੇ।
ਫਿਰ
2 ਲੱਖ ਦੀ ਮਸ਼ੀਨ
ਸੰਦ ਚਾਹੀਦੇ ਨੇ, ਖੜਾਉਣ ਨੂੰ ਥਾਂ ਹੀ ਨਹੀਂ ਹੈਗਾ।
ਖੜਾਉਣ ਨੂੰ ਚਾਹੀਦਾ ਉਹਨੂੰ 2 ਵਿੱਘੇ ਥਾਂ ਚਾਹੀਦਾ। ਐਡੇ
ਸੰਦ ਤਾਂ ਪੂਰੇ ਇਕੱਠੇ ਹੁੰਦੇ ਹੀ
ਹੂੰ।
ਮਹਿੰਗੇ ਸੰਦ ਬਾਹਰ ਖੜਾ ਕੇ ਕੀ ਕਰੂਗਾ ਅਗਲਾ?
ਹੈਗੇ ਸਾਰੇ।
ਕਹਿੰਦਾ ਸੰਦ ਨਹੀਂ ਇਕੱਠੇ ਕਰ ਸਕਦੇ ਕੋਈ
ਹੂੰ।
ਸੰਦ ਦਾ ਖੱਬੀ
ਹੁਣ।
ਔਖਾ ਹੋ ਗਿਆ ਖੇਤੀ ਦਾ ਅਸਲ 'ਚ।
ਗਾਲਾਂ ਨਾਲ ਪੂਰੇ ਕਰ ਦਿੰਦੇ ਨੇ।
ਬੋੜਾ ਜ਼ਿਆਦੇ ਧੰਦਾ ਘਾਟੇ ਦਾ ਹੋ ਗਿਆ, ਖੇਤੀ ਬਣ ਜਾ ਜਿਹੜਾ ਇਹ।
ਹੂੰ। ਹੁਣ ਹੂੰ। ਹੂੰ।
ਤਾਂ ਤਾਂ ਲੋਕ ਬਾਹਰ ਭੱਜੀ ਜਾਂਦੇ ਨੇ।
ਸਹੀ ਗੱਲ ਆ, ਤੁਹਾਡੇ ਪਿੰਡੋਂ ਵੀ ਜਵਾਕ ਬਹੁਤ ਬਾਹਰ ਗਏ ਹੋਣਗੇ।
ਬਾਹਰ ਕਾਹਤੋਂ ਭੱਜਦੇ ਨੇ? 20-20 ਲੱਖ ਰੁਪਈਆ ਤਾਂ ਸਾਰੇ ਪਿੰਡਾਂ 'ਚ ਗਏ ਨੇ, ਸਾਰੇ ਪਿੰਡਾਂ 'ਚ ਭੱਜ ਗਏ
ਤਾਂ ਹੀ ਤਾਂ ਡਾਂਡੀ ਮਾਨੀ ਉਰੀ ਸਾਂਭਦੇ ਨੇ ਵੀ ਇਹ ਡਾਊਨ ਹੋਈ ਜਾਂਦੇ ਨੇ,
ਹੂੰ।
ਜਵਾਕ।
ਆਪਾਂ ਆ ਜਾਣੇ ਇੱਧਰ, ਫਿਰ ਉਹ ਕੁੱਟਣਗੇ ਸਾਨੂੰ ਧਰ ਕੇ।
ਹੂੰ। ਸਹੀ ਆ ਬਾਪੂ।
ਡਰਦਾ ਜਾਊਗਾ, ਗਾਲਾਂ ਜਾਊਗਾ।
ਅੰਮ੍ਰਿਤਸਰ ਕਨੀ ਐਡੇ ਐਡੀਆਂ ਕੋਠੀਆਂ ਬੇਲੀਆਂ ਹੀ ਪਈਆਂ ਨੇ।
ਡਾਂਡੀ ਮਾਨੀ ਕੀ ਗੱਲ ਆ, ਡਰੀ ਜਾਂਦਾ ਪਹਿਲੀ ਕੀ ਝੰਡੇ ਉਹੀ ਲਈ ਫਿਰੀ ਜਾਂਦਾ ਸੀ।
ਹਾਂ, ਮੈਂ ਉਹੀ ਗੱਲ ਕਹਿੰਦਾ ਸੀ ਬਾਪੂ। ਤੇ ਜਿਹੜਾ ਆਹ ਦਬਾਬੇ ਵਾਲਾ ਏਰੀਆ ਨਾ,
ਹਾਂ, ਡਰੀ ਜਾਂਦਾ।
ਹਾਂ,
ਉੱਥੇ ਜੇ 100 ਘਰ ਆ ਪਿੰਡ 'ਚ, 50 ਘਰਾਂ ਨੂੰ ਜਿੰਦੇ ਲੱਗੇ ਪਏ ਨੇ।
ਲੱਗੇ ਪਏ ਨੇ।
ਹੁਣ ਤੁਹਾਡੇ ਵੀ ਘਰ ਵਿਹਲੇ ਹੋਣ ਲੱਗ ਗਏ ਹੋਣਗੇ ਬਹੁਤ।
ਵਿਹਲੀ ਪਏ ਨੇ, ਕੱਲਾ ਕੱਲਾ ਜਵਾਕ ਆ, ਵਗ ਜਾਂਦਾ, ਵਿਹਲੇ ਨੇ।
ਹੂੰ।
ਸਾਡੇ ਆ ਕੋਠੀਆਂ ਪਈਆਂ ਨੇ ਵਿਹਲੀਆਂ ਵਿੱਚ।
ਹਾਂ, ਜਦੋਂ ਜਵਾਕ ਹੀ ਬਾਹਰ ਭੱਗ ਗਏ, ਬਜ਼ੁਰਗ ਨੇ।
ਕੱਲਾ ਜਵਾਕ ਹੈ, ਕੱਲਾ ਜਵਾਕ ਆ, ਵਗ ਗਿਆ, ਚੱਲ ਵਿਹਲਾ। ਕੰਮ ਬੁੜਾ ਬੁੜੀ ਜੇ ਕੀ ਕਰਨਗੇ ਉਹ?
ਹੂੰ।
ਤਾਂ ਬਿਮਾਰੀਆਂ ਲੱਗਦੀਆਂ ਨੇ। ਅੱਗੇ ਕੰਮ ਕਰਦੇ ਤੇ ਪਾਣੀ ਨਿਕਲਦਾ ਸੀ, ਕੁਛ ਨਹੀਂ ਹੁੰਦਾ ਸੀਗਾ।
ਜ਼ਮੀਨ ਵੀ ਵਿਹਲੀ ਹੋ ਗਈ।
ਤੇ ਹੁਣ ਹਸਪਤਾਲ ਵੀ ਇੰਨੇ ਆ ਤੇ ਲੋਕ ਫੇਰ ਵੀ, ਅੱਗੇ ਕਿਹੜੇ ਹਸਪਤਾਲ ਹੁੰਦੇ ਸੀ?
ਭਰੇ ਪਏ ਨੇ। ਕੋਈ ਹਸਪਤਾਲ ਨਹੀਂ, ਅੱਗੇ ਤਾਂ ਦਵਾਈ ਲੈਣ ਜਾਂਦੇ ਨਹੀਂ ਸੀ ਕੋਈ, ਸ਼ਹਿਰ ਹੀ ਨਹੀਂ ਜਾਂਦਾ ਸੀ, ਬਾਹਲੀ ਗੱਲ ਕੀ
ਹੂੰ।
ਕਿਹੜਾ ਚੈਨਲ ਆ ਬਈ?
ਹੈ। ਹੁਣ ਸ਼ਹਿਰ ਦੇ ਦੋ ਦੋ ਗੇੜੇ ਲੱਗ ਜਾਂਦੇ ਨੇ।
ਹੂੰ। ਵੈਦ ਹੁੰਦੇ ਪਿੰਡਾਂ 'ਚ ਅੱਗੇ ਇਲਾਜ ਕਰਨ ਬਹੁਤ ਦੇਸੀ ਦਵਾਈਆਂ ਉਹ ਦੇ ਦਿੰਦੇ।
ਹਾਂ, ਵੈਦ ਬੂਦ ਹੀ ਹੁੰਦਾ ਜੀ। ਹਾਂ, ਦੇਸੀ।
ਹੂੰ। ਹੁਣ ਤਾਂ ਦੇਖ ਲਓ ਹਸਪਤਾਲ ਆ ਉੱਥੇ 20-20 ਲੱਖ ਰੁਪਏ ਦਾ ਬਿੱਲ ਬਣਾ ਦਿੰਦੇ ਨੇ ਜਦੋਂ ਦਾਖਲ ਹੋ ਜਾਂਦਾ ਬੰਦਾ।
ਚੱਲ ਹੋਰ ਹੋਰ ਹੁਣ ਤਾਂ ਕਿੱਲਾ ਵਿਕਦਾ ਹੈ,
ਗਰੀਬ ਨੂੰ ਤਾਂ ਔਖਾ ਜੀ,
ਹੂੰ।
ਕਿੱਲਾ ਜ਼ਮੀਨ ਦਾ ਵਿਕ ਜਾਂਦਾ, ਬੰਦਾ ਠੀਕ ਹੋਵੇ ਨਾ ਹੋਵੇ।
ਗਰੀਬ ਮੀਰ ਤਾਂ ਕੱਟ ਜੂਗਾ, ਗਰੀਬ ਨੂੰ ਬਹੁਤ ਔਖਾ ਹੈ।
ਇੱਕ ਹੋਰ ਆ ਬਾਪੂ, ਜਿਵੇਂ ਆ ਥੜੇ ਤੇ ਤੁਸੀਂ ਬੈਠੇ ਹੋ ਨਾ ਜੁੜ ਕੇ, ਜਿਵੇਂ 20-50 ਬੰਦੇ ਬਾਪੂ ਹੁਣ ਇੱਥੇ ਸਾਰੇ ਬੈਠੇ ਸੀ।
ਗਰੀਬ ਕਿੱਥੋਂ?
ਕਈ ਪਿੰਡਾਂ 'ਚ ਤਾਂ ਬੰਦਾ ਨਹੀਂ ਮਿਲਦਾ, ਐਂ ਲੱਗਦਾ ਵੀ ਪਿੰਡ ਦੇ ਲੋਕ ਸਾਰੇ ਬਾਹਰ ਗਏ ਨੇ।
ਨਾ
ਇਹ ਵੀ ਚੰਗੀ ਗੱਲ ਆ ਜਿਹੜੇ ਤੁਸੀਂ ਬਹਿੰਦੇ ਹੋ,
ਹਾਂ ਸੁਣ ਹੋਰ।
ਰਲ ਮਿਲ ਕੇ ਗੱਲਾਂ ਬਾਤਾਂ ਹੁੰਦੀਆਂ, ਇਹ ਵੀ ਸੋਹਣੀ ਗੱਲ ਆ।
ਉਹ ਸਾਡੇ ਦਾ ਥੋੜਾ ਥੋਂ ਦਾ ਫਰਕ ਆ ਜੀ, ਸਾਡੇ ਟੋਪਾ ਦੀ ਇਹਦੇ ਕਰਕੇ ਬੰਦ ਹੋ ਗਏ,
ਆ ਇਹਦੇ ਲਾ ਹੋਣਾ ਮੁੰਡੇ ਦੇ,
ਅੱਛਾ।
ਇਹ ਟੋਪਾ ਬੰਦ ਹੋ ਗਿਆ।
ਆ ਲੱਡੂ ਇਹਦੇ ਲਾ ਹੁਣ ਬਿੰਦਕ, ਇਹਦੇ ਲਾ ਦੇ ਬਿੰਦਕ।
ਇਹ ਸਾਰੇ ਪਿੰਡ ਦਾ ਮੂੰਹ ਇੱਧਰਲੀ ਬਿਜਲੀ ਆਉਂਦੀ ਹੈ, ਇੱਧਰਲੀ ਵੀ ਆਉਂਦੀ ਹੈ।
ਅੱਛਾ।
ਨਾ ਮੇਰੇ ਨਾਲ ਲਾਈ
ਆ ਲਾ ਮਾੜਾ ਜਿਹਾ। ਉਹ ਮਾੜਾ ਜਿਹਾ ਲਾ।
ਇਹ
ਇਹਦੇ ਵੀ ਚਾਚਾ ਤੇਰੇ ਨਾਲ ਲਾ, ਇਹਦੇ ਆ ਲਾ।
ਆ ਲੈ ਉਹ
ਨਹੀਂ ਨਹੀਂ, ਕੋਈ ਨਾ ਕੋਈ ਨਾ, ਇਹ ਤਾਂ
ਨਾ ਨਾ ਮੇਰੇ ਨਾਲ,
ਬਿੰਦਕ ਇਹ ਕਿਹੜਾ ਲੜਦਾ ਹੈ?
ਉਹ ਦੰਦੀ ਨਹੀਂ ਵੜਦਾ ਇਹ।
ਤੈਨੂੰ ਕੋਈ ਦੇਊਗਾ ਇਹ।
ਯਾ
ਮੈਨੂੰ ਕੀ ਦੇਣਾ ਇਹਨੇ?
ਗੱਲ ਸੁਣ, ਫਿਰ ਉਹ ਕਹਿਣਗੇ ਕੀ ਨਾਮ ਬਾਈ ਆਪਣਾ?
ਗੁਰਜੰਟ।
ਗੁਰਜੰਟ।
ਉਹ ਕੰਜਰ ਦੇ ਅੱਲ ਪੱਲ ਦਾ ਬੋਲ, ਇਹਨੂੰ ਜਵਾਕ ਲਾਉਣਗੇ ਕਹਿੰਦੇ ਪੱਪੂ ਨੇ ਉਹਦੇ।
ਨਾ ਨਾ ਮੈਂ ਕੀ ਉਹ ਚੱਲ ਫਿਰ ਕੱਢ ਲਾ ਓਏ।
ਨਹੀਂ ਨਹੀਂ, ਉਹ ਕੱਟ ਦਾਂਗੇ ਆਪਾਂ, ਉਹ ਕੱਟ।
ਹੈਂ
ਉਹ ਬੁਲਾਈ ਇਹਦਾ ਤੂੰ ਬੋਲੀ ਜਾਂਦਾ, ਭੌਂਕੀ ਜਾਂਦਾ ਤੂੰ।
ਮੈਂ ਉਹ ਚ ਦੇਖੇਗਾ ਘਰੇ ਟੀਵੀ ਚ।
ਓਏ ਆਹੋ ਜਾਈ ਜਾਂਦੀ ਉਹ ਫਿਲਮ।
ਓਏ ਬੱਚਾ, ਉਹ ਜਵਾਕ ਦੇਖਣੇ, ਕੁੜੀਆਂ ਬੁੜੀਆਂ, ਮੈਂ ਕੁੜੀ
ਕਿਹੜੇ ਕਿਹੜੇ ਸਟੇਸ਼ਨ ਤੇ ਆਊ ਇਹ?
ਨਹੀਂ ਨਹੀਂ ਬਾਪੂ, ਸਾਰੀਆਂ ਕੱਟ ਦਾਂਗੇ ਅਸੀਂ, ਗਲਤ ਗੱਲਾਂ ਨਹੀਂ ਰੱਖਦੇ।
ਸਟੇਸ਼ਨ
ਆ ਜਿਹੜਾ ਕੋਈ ਗਲਤ ਬੋਲਿਆ ਕੱਟ
ਉਹ ਗਲਤ ਬੋਲੇ ਜਾਂਦਾ ਹੈ।
ਨਾ ਨਾ ਨਾ, ਉਹ ਨਹੀਂ ਰੱਖਦੇ ਬਾਪੂ।
ਉਹ ਤਾਂ ਬੋਲੀ ਬੋਲੀ ਜਾਂਦਾ, ਹੋਰ ਤਾਂ ਕੀ।
ਸਟੇਸ਼ਨ ਕਿਹੜੇ ਤੇ ਆਊਗਾ ਇਹ?
ਤੂੰ ਤਾਂ ਡਰ ਕੇ ਭੱਜ ਗਿਆ ਬਾਪੂ।
ਨਹੀਂ ਲੜਕੇ ਨਹੀਂ ਜੀ, ਕੁੜੀਆਂ ਬੁੜੀਆਂ ਸਾਡੀ ਦੇਖਣੀਆਂ, ਰਿਸ਼ਤੇਦਾਰ
ਹੋਰ ਆ ਲੈ ਫੜ।
ਨਾ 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 ਬਾਪੂ, ਗਲਤ ਨਹੀਂ ਰੱਖਦੇ।
ਚ ਦੇਖਣਗੇ।
ਤੁਹਾਡਾ ਚੈਨਲ ਕਿੱਥੇ ਆ ਉਰੇ? ਇਹ ਤਾਂ ਬਾਹਰਲੀ ਚੈਨਲ ਹੈ, ਉਹ ਨਹੀਂ ਆਉਂਦਾ ਉਰੇ।
ਉਹ ਚਾਹੇ ਬਾਹਰ ਵੀ ਹੈ, ਫਿਰ ਵੀ
ਸਟੇਸ਼ਨ ਕਿਹੜਾ ਇਹ?
ਨਹੀਂ ਬਾਪੂ, ਇਹ B SOcial ਚੈਨਲ ਆ ਬਾਪੂ,
ਮਾੜਾ ਬੋਲਣਾ ਚਾਹੀਦਾ।
TTC।
B social, B social.
ਅੱਛਾ,
ਹੂੰ।
ਕਿਤੇ ਮੈਂ ਤੜਕੇ ਖਬਰਾਂ ਦੇਖ ਦਿੰਦਾ ਉਦੋਂ ਆ ਜੇ।
ਮੇਰੇ ਕੋਲ ਤਾਂ ਹੈਗੀ
ਆ ਜੋ ਗੁਰਜੰਟ ਸਿੰਘ ਮੂਹਰੇ,
ਹੋਰ
ਟੈਲੀਵਿਜ਼ਨ, ਪੁੱਛ ਲੈ।
ਹੂੰ।
ਫਿਰ ਮੂਹਰੇ
ਹੈ
ਆ ਵੀ ਤਾਂ ਬੜਾ ਡੂੜ ਵੱਜ ਗਿਆ।
ਇਹੀ ਬੋਲੀ ਜਾਂਦਾ ਪਤਾ।
ਉਹ ਅੱਲ ਵੱਲ ਬੋਲੀ ਜਾਂਦਾ, ਮੈਂ ਤਾਂ ਹੀ ਤਾਂ ਕਹਿੰਦਾ ਬੋਲੀ ਨਾ।
ਨਹੀਂ ਨਹੀਂ, ਗਲਤ ਨਹੀਂ ਬਾਪੂ ਤੁਹਾਡਾ ਕੁਛ ਰੱਖਦੇ।
ਫੇਰ ਫਾਇਦਾ ਕੀ ਆ ਵੀ ਜਲੂਸ ਕੱਢਦਾ
ਨਹੀਂ ਨਹੀਂ,
ਐਂ ਤਾਂ ਇਹਨਾਂ ਵੀ ਲੋਕ ਗੱਲਾਂ ਦੱਸਣੋਂ ਹਟ ਜਾਂਦੇ, ਇਹਨਾਂ ਨੂੰ ਐ ਨਹੀਂ ਚੱਲਦਾ ਇਹਦਾ
ਆ। ਚੱਲੀਏ, ਡੂੜ ਵੱਜ ਗਿਆ।
ਆਏ ਨਹੀਂ ਰੱਖਦਾ।
ਕੱਟਿਆ ਜਾਂਦਾ ਉਹਨਾਂ।
ਹੋਰ ਗੱਲ ਵਿੱਚ ਨਹੀਂ।
ਇਹਦਾ ਜਦੋਂ ਆਇਆ ਨਾ ਫਿਰ ਤੁਸੀਂ ਕਹੋਗੇ ਵੀ ਬੜਾ ਇਹ ਠੀਕ ਆ ਕੰਮ।
ਚੱਲ ਕੋਈ ਨੀ, ਦੇਖ ਲਾਂਗੇ ਤੜਕੇ।
ਹਾਂ। ਹੂੰ।
ਤੜਕੇ ਆਜੂ।
ਨਹੀਂ, ਤੜਕੇ ਨਹੀਂ ਆਉਂਦਾ ਬਾਪੂ, 5-7 ਦਿਨਾਂ ਚ ਆ ਜਾਊਗਾ। ਗਲਤ ਤਾਂ ਫਿਰ ਬਾਪੂ ਆਇਆ ਨਾ ਔਖਾ ਹੋ ਜਾਂਦਾ। ਗਲਤ ਆਪਾਂ ਚੱਲ ਚੌੜ ਕਰਦੇ ਬੋਲ ਪਾਣੇ ਆ,
ਹੋਰ
ਓਏ ਬੋਲ
ਟੀਚਰ ਹੋ ਜਾਂਦਾ ਹੀ ਹੈ।
ਵਿੱਚ ਥੋੜੀ ਰੱਖਣਾ। ਹਾਂ, ਉਹ ਨਹੀਂ ਹੁੰਦਾ, ਉਹ ਤਾਂ ਇਹਨੇ।
ਉਹ ਕੱਟਿਆ ਜਾਂਦਾ।
ਇਹ ਤਾਂ ਪੁਰਾਣੇ ਇਤਿਹਾਸ ਤੁਹਾਡੇ ਪੁੱਛਦੇ ਨੇ ਵੀ ਪਹਿਲਾਂ ਕੀ ਚੱਲਦਾ ਸੀ, ਹੁਣ ਕੀ ਚੱਲ ਰਿਹਾ।
ਹਾਂ, ਗੱਲ ਤਾਂ
ਹਾਂ,
ਹਾਂ ਹਾਂ,
ਗਲਤ ਗੱਲਾਂ ਨਹੀਂ ਰੱਖਦੇ।
ਆ ਚੱਲਦੀਆਂ ਤਾਂ ਹੁੰਦੀਆਂ ਨੇ ਖਬਰਾਂ
ਆਹ ਸਕੂਟਰੀ ਦਾ।
ਹੁਣ ਤਾਂ ਜਵਾਕ ਤਾਂ
ਖਬਰਾਂ ਸਾਰੀਆਂ ਇਹ।
ਹਾਂ।
ਸਾਰੇ 6 ਵਜੇ ਉੱਠਣਗੇ, ਅੱਗੇ 4 ਵਜੇ ਉੱਠਦੇ ਤੇ।
ਹੂੰ। ਹਾਂ, ਉੱਠਣ ਦਾ ਵੀ ਫਰਕ ਪੈ ਗਿਆ।
ਉੱਠਦੇ ਜੀ ਕਿੰਨੀ ਵਾਰੀ ਆ ਹੱਕਾਂ ਕਿੰਨੀ ਕੁ
ਅੱਗੇ ਤਾਂ ਕੰਮ ਦਿਖਦਾ।
ਹੂੰ ਹੂੰ।
ਕੁੰਡੇ ਖੜਕਾਈ ਆ, ਉੱਠਦੀ ਨਹੀਂ ਹੈਗੀ।
ਬਾਪੂ, ਅੱਗੇ ਦਾ ਸੁਨੇਹਾ ਖੇਤਾਂ ਨੂੰ ਜਾਂਦੇ ਉੱਠ ਕੇ, ਕਹਿੰਦੇ ਹਲ ਵੀ ਪਹਿਲੇ ਪੈਰ, ਉਹ ਕੀ ਹੁੰਦਾ ਸੀ ਪਹਿਲਾ ਪੈਰ ਦੂਜਾ ਪੈਰ ਐਂ ਵੀ ਕਹਿੰਦੇ ਹੁੰਦੇ,
ਹੋਰ ਕਿਆ
ਹੋਰ ਹੋਰ ਪਹਿਲੇ
ਉਹਦੇ ਬਾਰੇ ਦੱਸੋ, ਪੈਰਾਂ ਬਾਰੇ, ਉਹ ਪੈਰ ਕੀ ਹੁੰਦੇ ਸੀਗੇ?
ਪਿਛਲਾ
ਉਹ ਕਹਿੰਦੇ ਹੁੰਦੇ ਨਾ ਵੀ
ਲੈ ਆਹ ਕਾਹਤੋਂ ਲਾਤਾ?
ਪਹਿਰ 3 ਘੰਟੇ ਦਾ ਹੁੰਦਾ।
ਇੰਨਾ ਕਿਹੜਾ ਲਾਇਆ ਨਹੀਂ ਹੈਗਾ ਦੀ
ਪਹਿ 3 ਘੰਟੇ ਦਾ,
4 ਘੰਟਾ ਦਾ ਹੁੰਦਾ ਉਹ।
4 ਘੰਟਿਆਂ ਦਾ, 3 ਘੰਟਿਆਂ ਦਾ ਹੁੰਦਾ ਬਾਪੂ।
ਤਿੰਨ ਦਾ ਨਾ, ਤਿੰਨ ਦਾ।
ਪਹਿਲਾ ਪੈਰ ਸਵੇਰੇ 4 ਵਜੇ ਤੋਂ ਮੰਨ ਲਓ।
ਹਾਂ, 12 ਵਜੇ
ਪਿਛਲਾ ਦਾ 3 ਘੰਟੇ ਦਾ ਹੁੰਦਾ ਹੈ।
ਹਾਂ।
ਜਿਹੜਾ ਪਹਿਲਾਂ 1 ਵਜੇ ਤੋਂ ਤੜਕੇ ਜਾਂਦੇ ਆ,
1 ਵਜੇ ਤੱਕ।
ਹੂੰ।
ਉਹ 5 ਘੰਟੇ ਦਾ ਕੰਮ ਹੁੰਦਾ। ਉਹ 1 ਘੰਟਾ ਕ ਦਮ ਲੈ ਲੈਂਦੇ ਬਸ, ਡੂਢ ਕੁ ਘੰਟਾ ਦੁਪਹਿਰੇ।
ਕਹਿੰਦੇ ਐਂ ਵੀ ਹੁੰਦਾ ਵੀ ਤੜਕੇ ਕਹਿੰਦੇ ਜਾਂਦੇ ਤੇ ਬੀਬੀਆਂ ਬਾਅਦ ਚ ਰੋਟੀ ਲੈ ਕੇ ਜਾਂਦੀਆਂ।
ਹਾਂ, ਜਾਂਦੀਆਂ
ਹੋਰ ਹੋਰ
4 ਵਜੇ, 4 ਵਜੇ ਹਨੇਰੇ ਵਗ ਜਾਂਦੇ ਸਾਲਾ ਬਾਵਲ।
ਹੂੰ ਹੂੰ।
ਫਿਰ ਖੇਤੋਂ ਭੱਜ ਲਾਂਦੇ, ਚਲੋ ਵੀ ਦੀਵੇ ਉਹ ਲਾਲਟਣਾ ਸਵਾਰਾਂਗੇ, ਉਦੋਂ
8-9 ਵਜੇ ਰੋਟੀ ਲੈ ਕੇ ਜਾਂਦੀਆਂ।
ਹਾਂ
ਬਿਜਲੀ ਹੈ ਨਹੀਂ,
ਪਹਿਲਾਂ ਸਾਰਾ ਪਰਿਵਾਰ ਇਹ ਖੇਤ
ਹਾਂ।
ਉਹ ਸਮਾਰਦੇ, ਫਿਰ ਪਾਣੀ ਭਰਦੇ ਖੂਹਾਂ
ਹੁੰਦਾ ਸੀ, ਹੁਣ ਸਾਰਾ ਘਰੇ।
ਹੂੰ।
ਖਾਹਾਂ ਤੋਂ, ਉਦੋਂ
ਪਾਣੀ ਵੀ ਤਾਂ ਪੀਣ ਵਾਲਾ ਖੂਹਾਂ ਤੋਂ ਲਿਆਉਂਦੇ, ਉਦੋਂ ਕਿਹੜਾ ਕੋਈ ਸਾਧਨ ਸੀ।
ਹੋਰ ਹੋਰ ਪੰਪ ਪੰਪ ਨਹੀਂ ਦੇਣਾ ਕੋਈ।
ਪਿੰਡ ਦੇ ਵਿਚਾਲੇ ਖੂਹ ਸੀ ਇੱਕ।
ਅੱਛਾ।
ਹੁਣ ਤਾਂ ਕਿੰਨੇ ਪਹਿਲਾਂ ਲੋਕਾਂ ਦੇ ਘਰ ਪਾਏ ਹੋਏ ਤੇ ਖੇਤ ਸਾਰੇ ਜੂਰੇ ਪੱਟ ਕੇ ਘਰੇ ਆ ਗਏ।
ਹੂੰ।
ਕੱਲਾ ਕੱਲਾ ਜਵਾਕ ਹੋ ਗਿਆ, ਕੋਈ ਖੇਤ 'ਚ ਨਹੀਂ ਹੈਗਾ ਹੁਣ।
ਅੱਛਾ। ਹਾਂ, ਸਹੀ ਗੱਲ ਆ।
ਹੁਣ ਕੋਈ ਬੱਚਾ ਨਹੀਂ ਹੈਗਾ ਖੇਤ 'ਚ। ਹੁਣ ਆਪਣੇ ਕੱਖ ਨੇ, ਕੱਖਾਂ ਵਾਲੀਆਂ ਨੇ, ਉਹ ਲਿਆਉਂਦੀਆਂ ਕੱਖ ਵੱਢ ਕੇ।
ਹੂੰ ਹੂੰ ਹੂੰ।
ਹੁਣ ਸਾਰੇ ਇੱਥੇ ਬੈਠੇ ਨੇ ਆ ਕੇ।
ਆਹੋ, ਫਿਰ ਜਵਾਕ ਤਾਂ ਸਾਰੇ ਬਾਹਰ ਵਗ ਗਏ, ਬੰਦਾ ਰਹਿ ਕੇ ਵੀ ਬਾਹਰ ਕੀ ਉਹ ਕਰੂ ਹੈਂ ਨਾਲੇ ਤੂੰ।
ਅਸੀਂ ਵੀ ਨਹੀਂ ਜਾਂਦੇ, ਅਸੀਂ ਵੀ ਨਹੀਂ ਜਾਂਦੇ, ਕੱਖ ਵੱਢ ਕੇ ਮੁੜੇ।
ਹੂੰ। ਤਾਂ ਹੀ ਤਾਂ ਟਰਾਂਸਫਾਰਮ ਚੋਰੀ ਕਰਕੇ ਲੈ ਜਾਂਦੇ ਅਗਲੇ ਹੈਂ।
ਹਾਂ, ਕੋਈ ਤਾਰਾਂ ਵੱਢ ਕੇ ਲੈ ਜਾਂਦੇ ਨੇ ਚਾਰ,
ਤੁਹਾਡੇ ਵੀ ਹੁੰਦੇ ਆ ਚੋਰੀਆਂ ਚੱਪੇ ਜੇ ਹੋਈ ਜਾਂਦੇ ਨੇ?
ਚੋਰੀਆਂ ਹੁੰਦੀਆਂ ਨੇ,
ਬਹੁਤ ਜ਼ਿਆਦੇ।
ਹੂੰ।
ਆ ਹੁਣੀ ਵੱਢੀਆਂ ਨੇ 15 ਵੋਟਾਂ ਦੀ ਤਾਰਾਂ।
ਆ ਦੋ ਦੋ ਟਰਾਂਸਫਾਰਮਰ ਲੈ ਗਏ ਸਾਡੇ ਵੀ ਹੁਣ ਹੀ। ਟਰਾਂਸਫਾਰਮਰ ਪਹਿਲਾਂ ਕਿਤੇ ਲਗਾਏ ਜਾਂਦੇ, ਹੁਣ ਤੇਲ ਕੱਢ ਕੇ ਲੈ ਗਏ।
ਤੇਲ ਕੱਢ ਕੇ ਲੈ ਜਾਂਦੇ ਨੇ।
ਹੋਰ
ਤੇਲ ਕੱਢ ਕੇ ਵੀ ਲੈ
ਟਰੈਕਟਰ ਖੋਲਣ ਲੱਗ ਗਏ
ਯੂਪੀ ਵਾਲਾ ਕੰਮ ਹੁੰਦਾ ਜਾਂਦਾ ਹੈ,
ਸਟਾਰਟਰ।
ਪਹਿਲਾਂ ਤਾਂ ਜਿੱਥੇ ਚੀਜ਼ ਪਈ ਰਹਿੰਦੀ ਪਈ ਰਹਿੰਦੀ, ਕੋਈ ਚੱਕਰ ਨਹੀਂ ਸੀ।
ਕੋਈ ਨਹੀਂ ਚੱਕਦਾ ਸੀ।
ਹੂੰ।
ਹੁਣ ਵਿਹਲੇ ਰਹਿੰਦੇ ਨੇ, ਜ਼ਿਆਦਾ ਚੋਰੀਆਂ ਕਰਦੇ ਨੇ,
ਤੇ ਖਾਣ ਨੂੰ
ਨਸ਼ੇ ਕਰਨ ਲੱਗ ਗਏ।
ਨਸ਼ੇ
ਚੰਗਾ ਚਾਹੀਦਾ।
ਉਹ ਇਹਨਾਂ ਨੇ ਵੀ ਮਾਰਤੇ ਜੀ, ਜ਼ਹਿਰਾਂ ਦਵਾਈਆਂ ਨੇ ਮਾਰਤੇ ਸੀ ਲੋਕ।
ਕਰਦੇ ਨੇ।
ਹਾਂ,
ਹੂੰ, ਇਹ ਵੀ ਆ ਬਾਪੂ, ਗੱਲ ਤੇਰੀ ਸਹੀ ਆ।
ਹੋਰ ਸਾਰੀ ਕਣਕਾਂ ਦੇ ਕਾਸੇ ਤੇ ਮਰਜ਼ੀ ਫਸਲ ਤੇ ਕਰ ਲਾ, ਸਬਜ਼ੀ ਤੇ ਕਰ ਲਾ, ਜ਼ਹਿਰੀ ਆ ਕਣਕਾਂ ਤੇ ਕਰ ਲਾ।
ਤੇ ਯੂਰੀਆ ਚਾਰ ਚਾਰ ਗੱਟੇ ਪਾ ਜਾਂਦਾ।
ਫਿਰ ਪੰਜ ਪੰਜ ਪਾਉਣ ਲੱਗੇ, ਚਾਰ ਚਾਰ ਕੀ ਪੰਜ ਪੰਜ ਸਾਈ ਚ ਵਾਗੇ ਵਿੱਚ।
ਹੂੰ। ਆਲੂਆਂ 'ਚ ਤਾਂ ਲੋਕ ਅੱਠ ਅੱਠ ਗੱਟੇ ਪਾ ਦਿੰਦੇ ਨੇ।
ਫੇਰ ਤੈਨੂੰ ਕਹਿੰਦਾ ਸਾਰੀ ਚੀਜ਼ ਜ਼ਹਿਰ ਆ।
ਆਲੂ ਤਾਂ ਨਿਰੇ ਰੇਹ ਨਾਲ ਹੀ ਹੁੰਦੇ ਨੇ ਜੀ,
ਆ ਮੱਕੀ 'ਚ ਇੰਨਾ ਹੀ ਪੈਂਦਾ 8
ਨੇ।
ਆਲੂ ਤਾਂ ਬਹੁਤ
ਗੱਟੇ।
ਅੱਗੇ
ਇਹ ਕੰਪਨੀ ਨੇ
ਆਲੂ ਵਾਲੇ
ਸਪਰੇਹਾਂ ਕੌਣ ਜਾਣਦਾ ਸੀ ਕਰਨਾ?
ਵਿਹਲੇ ਕਰਦੇ ਬਾਈ, ਕੰਪਨੀਆਂ ਨੇ।
ਹੂੰ। ਬਾਪੂ, ਸਪਰੇਹਾਂ ਤੁਹਾਡੀ ਸੁਰਤ ਜੀ ਚ ਆਨਾ ਹੋਣੀ, ਪਤਾ ਲੱਗਿਆ।
ਹਾਂ, ਪਹਿਲਾਂ ਅਸੀਂ ਤਾਂ ਗੁੱਟਦੇ
ਪਹਿਲਾਂ ਕਿੱਥੇ ਦੀ ਸਾਡੇ ਕਹਿੰਦਾ ਭੋਰਾ ਹੁੰਦੀ
ਪਹਿਲਾਂ ਕੁਛ ਨਹੀਂ ਸੀਗਾ।
ਹੁੰਦੇ ਤੇ ਖੁਰਪੇ ਨਾਲ।
ਅੱਛਾ।
ਹੁਣ
ਤੇ ਜਿਹੜਾ ਆਹ ਕਣਕ 'ਚ ਹੋ ਜਾਂਦਾ ਕੱਖ ਪੱਠਾ, ਇਹਨੂੰ ਮਤਲਬ ਗੁੱਡਦੇ ਤੁਸੀਂ ਫਿਰ ਹੈਂ?
ਗੁੜ ਦੇ ਖੁਰਪਿਆਂ ਨਾਲ, ਹਾਂ, ਗੁੱਡ ਕੇ।
ਹੂੰ।
ਹਲਾਂ ਦੀਆਂ ਬਿਜਾਈਆਂ ਹੁੰਦੀਆਂ ਸੀ, ਸੁੱਕੀਆਂ ਦੀ ਕਿਹੜੀ ਹੁੰਦੀ ਸੀ, ਐਡੇ ਐਡੇ ਖੁਰਪੇ ਹੁੰਦੇ ਸੀ।
ਹੁਣ ਤਾਂ ਖੱਬਲ ਨਹੀਂ ਦਿਖਦਾ ਕਿਸੇ ਦੀ ਵੱਟ ਤੇ, ਉਹ ਮਾਰ ਦਿੰਦੇ ਨੇ ਸਪਰੇਅ ਜੀ।
ਹੈਂ, ਉਹਦਾ ਕੰਪਨੀ ਨੇ ਇਹ ਕਰਤਾ।
ਹੂੰ, ਤੁਹਾਨੂੰ ਦੱਸਦੇ ਨੇ ਫਿਰ ਜਾ ਕੇ, ਉਹ ਕਹਿੰਦੇ ਵੀ ਆਹ ਸਪਰੇਅ ਛਿੜਕੋ ਹੈਂ।
ਹੋਰ
ਅਸੀਂ ਆਪ ਹੀ ਦੱਸਦੇ ਹਾਂ, ਅਸੀਂ ਆਪ
ਹਾਂ।
ਪਤਾ ਲੱਗੀ ਜਾਂਦਾ ਜੀ ਹੁਣ।
ਹੀ ਦੱਸਦੇ ਹਾਂ ਵੀ ਇਹਨੇ ਕੰਮ ਕਰਿਆ ਨਹੀਂ।
ਤਾਂ ਸਾਨੂੰ ਨੌਲੇਜ ਜ਼ਿਆਦਾ, ਉਹਨਾਂ ਨੂੰ ਘੱਟ ਹੈ
ਹਾਂ
ਹੂੰ
ਵੀ ਇਹਨੇ ਕੰਮ ਕਰਿਆ, ਇਹਨੇ ਕਰਿਆ ਨਹੀਂ, ਐ ਫਰਕ।
ਹਾਂ,
ਹੂੰ। ਹੁਣ ਤਾਂ ਸਪਰੇਹਾਂ ਤੇ ਹੋ ਗਿਆ ਬਾਪੂ ਕੰਮ ਯਾਰ ਪੂਰਾ।
ਹਾਂ ਹਾਂ, ਇਹ ਖੱਬਲ ਖੁੱਬਲ ਕਿਹੜਾ ਮਰਦਾ ਸੀ।
ਹੁਣ ਲੁੱਟਣ ਦਾ ਵੀ ਹੋ ਗਿਆ ਕੰਮ। ਹੁਣ ਡੋਜ਼, ਪਹਿਲਾਂ ਡੋਜ਼ਾਂ ਵੱਧ ਕਰੀ ਹੋਈਆਂ ਤੀਆਂ, ਹੁਣ ਘਟਾਈ ਜਾਂਦੇ ਨੇ।
ਹੂੰ। ਜਦੋਂ ਸ਼ੁਰੂ ਵਾਲੇ ਦਿਨਾਂ 'ਚ ਸਪਰੇਹਾਂ ਦਾ ਹੋਇਆ ਨਾ ਇੱਥੇ, ਉਦੋਂ ਦੀਆਂ ਰਿਪੋਰਟਾਂ ਇਹ ਆ ਵੀ ਉਦੋਂ ਬਹੁਤ ਸਾਰੇ ਲੋਕ ਸਪਰੇਹਾਂ ਚੜ੍ਹਨ ਨਾਲ ਮਰੇ ਆ।
ਹਾਂ, 100 ਰੁਪਏ ਦੇ ਨਾਲ 100 ਰੁਪਏ ਦਾ ਲੀਟਰ ਆਉਂਦਾ ਹੁੰਦਾ ਸੀ, 1 ਕਿੱਲੇ
ਬਹੁਤ ਮਰੇ ਨੇ।
ਹੂੰ
ਨੂੰ ਐਂ ਸਾਫ਼ ਕਰ ਦਿੰਦਾ ਸੀ ਇਹਨੂੰ। ਹੁਣ ਚਾਹੇ ਭਾਵੇਂ ਦਾ 1000 ਦਾ ਵਾਦੇ ਤਾਂ ਵੀ ਨਹੀਂ ਕਰਦਾ ਹੈਗਾ।
ਹੁਣ ਤਾਂ ਸਪਰੇਅ ਉਨੀ ਤੇਜ਼ ਨਹੀਂ, ਇੱਕ ਮੋਨੋ ਪਤਾ ਨਹੀਂ ਕਿਹੜੀ ਸਪਰੇਅ ਹੁੰਦੀ, ਉਹ ਬਹੁਤ ਤੇਜ਼ ਹੁੰਦੀ ਸੀ,
ਮੋਨੋਸਿਲ ਹੁੰਦੀ ਹੈ। ਹਾਂ ਹਾਂ, ਤੇਜ਼ ਤੀ।
ਹਿੰਦੁਸਤਾਨ।
ਐਂਡੋਸਲਫਾਨ ਉਹ ਬੰਦਿਆਂ ਨੂੰ ਮਾਰਦੀ ਸੀ,
ਉਹ ਅੱਖਾਂ ਉੱਖਾਂ 'ਚ ਕਰਦੇ ਹੁੰਦੇ
ਸਪਰੇਹਾਂ ਬਹੁਤ ਚੜ੍ਹਦੀ।
ਉਹ ਚੜ੍ਹਦਾ ਸੀ,
ਆ।
ਉਹ ਚੜ੍ਹਦੀ ਸੀ, ਮੋਨੋ ਨਹੀਂ ਚੜ੍ਹਦੀ ਸੀ।
ਹੂੰ
ਟੱਟੀਆਂ ਵੀ ਲਾਉਂਦੀ ਸੀ ਉਹ।
ਐਂਡੋ ਚੜਦੀ ਸੀ।
ਹੂੰ ਤੇਜ਼ ਸੀ ਦਵਾਈਆਂ। ਹੂੰ। ਹੁਣ ਤਾਂ ਫਿਰ ਬਦਲ ਗਿਆ ਨਾ ਬਾਪੂ ਸਮਾਂ, ਸਪਰੇਹਾਂ ਮਾੜੀਆਂ ਹੋ ਗਈਆਂ ਤੇ ਰੇਟ ਵੱਧ ਗਏ।
ਜ਼ਮਾਨਾ ਮਾਰ ਗਿਆ।
ਹਾਂ, ਰੇਟ ਵਧਾ ਤੇ, ਡੋਜ਼ਾਂ ਘਟਾਤੀਆਂ।
ਹੂੰ ਹੂੰ ਡੋਜ਼ਾਂ। ਹੂੰ, ਲੈ ਫੜੀਏ ਬਾਪੂ ਤੋਂ ਮੈਕ,
ਇੱਥੇ ਖੋਲ ਇਹਨੂੰ।
ਉਲਝ ਗਿਆ ਸੀ। ਗੱਲਾਂ ਬਾਤਾਂ ਇਹ ਪਿੰਡਾਂ ਦੀਆਂ ਨੇ ਤੇ ਗੱਲਾਂ ਬਾਤਾਂ ਉਹਨਾਂ ਬਜ਼ੁਰਗਾਂ ਨਾਲ ਆ ਜਿਨ੍ਹਾਂ ਨੇ ਬਹੁਤ ਸਾਰਾ ਸਮੇਂ ਨੂੰ ਹੰਢਾਇਆ। ਇਹ ਪੰਜਾਬ ਦੇ ਪਿੰਡਾਂ 'ਚ ਬੈਠੇ ਬਜ਼ੁਰਗ ਬਹੁਤ ਸਾਰੇ ਤਜਰਬੇ ਰੱਖਦੇ ਨੇ। ਕਦੇ ਪੰਜਾਬ ਦੇ ਵਿੱਚ ਜਿਹੜੀਆਂ ਸਪਰੇਹਾਂ ਸੀਗੀਆਂ, ਜਦੋਂ ਆਈਆਂ ਤਾਂ ਸ਼ੁਰੂ ਵਾਲੇ ਦਿਨਾਂ 'ਚ ਲੋਕਾਂ ਨੂੰ ਇਹ ਬਹੁਤ ਵੱਡੀ ਗੱਲ ਲੱਗੀ, ਤੇ ਅੱਜ ਕੱਲ੍ਹ ਇਹਨਾਂ ਸਪਰੇਹਾਂ ਤੋਂ ਵੀ ਲੋਕਾਂ ਨੂੰ ਲੱਗਦਾ ਹੈ ਕਿ ਸੱਚੀ ਸਾਡੀ ਬਰਬਾਦੀ ਦਾ ਕਾਰਨ ਬਣੇ। ਜਿਹੜੇ ਏਰੀਏ 'ਚ ਮੈਂ ਬੈਠਾ, ਇੱਥੇ 150 ਫੁੱਟ ਤੇ ਪਾਣੀ ਹੈ, ਤੇ ਉਸ ਪਾਣੀ ਨੂੰ ਧਰਤੀ ਹੇਠੋਂ ਪਾਣੀ ਕੱਢਣ ਦੇ ਲਈ 25 ਤੋਂ 30 ਪਾਵਰ ਦੀਆਂ ਜਿਹੜੀਆਂ ਮੋਟਰਾਂ, ਉਹਨਾਂ ਦੀ ਜ਼ਰੂਰਤ ਪੈਂਦੀ ਆ। ਵੱਡੇ ਟਰਾਂਸਫਾਰਮ ਲੱਗੇ ਤੇ ਵੱਡੀ ਪੱਧਰ ਤੇ ਉਹਨਾਂ ਮੋਟਰਾਂ ਦਾ ਲੱਗਣਾ ਵੀ ਕਿਸਾਨਾਂ ਦਾ ਕਹਿਣਾ ਕਿ ਸਾਡੇ ਲਈ ਬਰਬਾਦੀ ਤੋਂ ਘੱਟ ਨਹੀਂ। ਇਹਨਾਂ ਕਿਸਾਨਾਂ ਦੇ ਤਜਰਬੇ ਨੇ, ਇਸੇ ਕਰਕੇ ਅਸੀਂ ਪਿੰਡਾਂ 'ਚ ਇਹਨਾਂ ਦੇ ਨਾਲ ਗੱਲਾਂ ਬਾਤਾਂ ਕਰਦੇ।